ਤੁਹਾਡੀ ਕਦੇ ਵੈਸੇ ਪ੍ਰਦੀਪ ਕਲੇਰ ਨਾਲ ਚੀਮਾ ਜੀ ਮੁਲਾਕਾਤ ਹੋਈ ਹੈ ਜਾਂ ਕਦੇ ਵੀ ਨਹੀਂ ਹੋਈ?
ਨਹੀਂ, ਇਹ ਇਹ ਦੱਸੋ ਵੀ ਅਮਿਤਾਭ ਬੱਚਨ
ਜਿਹੜੇ ਇਲਜ਼ਾਮ ਪ੍ਰਦੀਪ ਕਲੇਰ ਨੇ ਲਾਏ ਆ, ਉਹਨਾਂ ਦੇ ਵਿੱਚ ਦਮ ਕਿੰਨਾ ਕੁ ਹੈ?
ਕੱਲ੍ਹ ਨੂੰ ਕੋਈ ਹੋਰ ਚਵਲ ਬੰਦਾ ਇੱਥੇ ਆ ਕੇ ਤੇ ਕੋਈ ਤੁਹਾਡੇ ਤੇ ਦੋਸ਼ ਲਾ ਦੂ ਤੇ ਇਹਦਾ ਮਤਲਬ ਹੈ ਵੀ ਤੁਸੀਂ ਦੋਸ਼ੀ ਹੋ।
ਇਹ ਜਿਹੜੀਆਂ ਗੱਲਾਂ ਉਹਨੇ ਚੀਮਾ ਸਾਹਿਬ ਕਹੀਆਂ ਨੇ, ਉਹਨੇ ਕਿਹਾ ਕਿ ਖਿਮਾ ਦਾ ਜਾਚਕ ਸ਼ਬਦ ਬਾਅਦ ਵਿੱਚ ਜੋੜ ਦਿੱਤਾ ਗਿਆ, ਕਹਿੰਦੇ ਕਿ ਚੀਮਾ ਸਾਹਿਬ ਨੇ ਐਡ ਕਰਵਾਇਆ, ਉਹ ਗੱਲ ਸੱਚ ਹੈ ਜਾਂ ਝੂਠ ਹੈ?
ਨਹੀਂ, ਮੈਂ ਮੈਂ ਆ ਜਿੰਨੇ ਜਾਲੀ ਗਵਾਹ ਪੇਸ਼ ਕੀਤੇ ਜਾਂਦੇ ਆ, ਸਾਰਿਆਂ ਦੀ ਪਹਿਲਾਂ ਪ੍ਰੈਕਟਿਸ ਕਰਾ ਕੇ ਵੀ ਤੂੰ ਆਹ ਕਹਿਣਾ, ਬਸ ਤੂੰ ਇਦੋਂ ਅੱਗੇ ਪਿੱਛੇ ਨਹੀਂ ਜਾਣਾ, ਤੂੰ ਫਟਾਫਟ ਇਹਦਾ ਨਾਂ ਲੈ ਦੇਣਾ, ਤੂੰ ਇਹਦੇ ਨਾਲ ਉਹ ਕੰਮ ਕਰਾਇਆ ਜਾਂਦਾ। ਇਹ ਤਾਂ ਹੁਣ ਲੋਕਾਂ ਨੂੰ ਪਤਾ ਲੱਗੀ ਇਹਦੀ ਸ਼ਕਲ ਜਿੱਦਣ ਇਹ ਟੀਵੀ ਤੇ ਆਇਆ, ਨਹੀਂ ਤਾਂ ਇਹ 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 ਕਿਹੜਾ ਕੋਈ ਪੰਜਾਬੀ ਅੰਤਰਰਾਸ਼ਟਰੀ ਪੱਧਰ ਦਾ ਕੋਈ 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 ਸਟਾਰ ਹੈ ਜਿਹੜਾ ਹੈਗਾ, ਇਹਨੂੰ ਕੌਣ ਜਾਣਦੇ ਹੋ ਜਿਹਨੂੰ ਦੱਸ ਪਹਿਲਾਂ ਮੈਨੂੰ ਤਾਂ ਅਸੀਂ ਤਾਂ ਹੁਣ ਇਹਦੀ ਸ਼ਕਲ ਦੇਖੀ ਪਹਿਲੀ ਵਾਰ।
ਹੂੰ ਹੂੰ ਉਹ ਕਹਿੰਦਾ ਪੋਲੀਟੀਕਲ ਵਿੰਗ, ਡੇਰੇ ਦੀ ਪੋਲੀਟੀਕਲ ਵਿੰਗ ਦਾ ਹੈੱਡ ਹੋਣ ਦੇ ਨਾਤੇ। ਕਦੇ ਵੀ ਮੁਲਾਕਾਤ ਹੀ ਨਹੀਂ ਹੋਈ ਸੁਖਬੀਰ ਸਿੰਘ ਬਾਦਲ ਹੋਣਾ ਦੀ?
ਮੈਂ ਤੇ ਕਿਹਾ ਯਾਰ ਜਿਹਨੇ ਲਿਖਿਆ ਉਹ ਮੰਨ ਗਿਆ, ਪਰ ਉਹਨੇ ਕਿਉਂ ਲਿਖਿਆ? ਕਿਉਂਕਿ ਲਿਖਣ ਦਾ ਲਾਭ ਸੀ।
ਨਹੀਂ, ਮੈਂ ਇਹ ਕਹਿ ਰਿਹਾ ਸੀਗਾ ਚੀਮਾ ਸਾਹਿਬ, ਜਿਹੜੀਆਂ ਚੀਜ਼ਾਂ ਦਾ ਉਹਨੇ ਜ਼ਿਕਰ ਕੀਤਾ, ਮੈਂ ਯਾਦ ਤਾਂ ਤੁਹਾਨੂੰ, ਤੁਸੀਂ ਬਹੁਤ ਸੁਲਝੇ ਹੋਏ ਹੋ ਔਰ ਛੋਟੇ ਸੀਨੀਅਰ ਲੀਡਰ ਹੋ ਤੁਸੀਂ।
ਮੈਂ ਦੱਸੋ ਐਡੇ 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 ਘਟੀਆ ਬੰਦੇ ਦੇ ਐਡੇ ਘਟੀਆ ਬੰਦੇ ਦੇ ਬਿਆਨ ਤੇ ਨਾ ਜਿੰਨਾ ਕੁ ਮੈਂ ਰਿਐਕਟ ਕਰ ਦਿੱਤਾ ਮੇਰੇ ਖਿਆਲ ਕਾਫੀ ਹੈ।
ਹੂੰ
ਪਹਿਲਾਂ ਇਹ ਦੇਖਿਆ ਜਾਂਦਾ ਕਿ ਇਹਦੀ ਕ੍ਰੈਡੀਬਿਲਿਟੀ ਕੀ ਹੈ ਜਿਹੜਾ ਬੰਦਾ ਐਲੀਗੇਸ਼ਨ ਲਾ ਰਿਹਾ।
ਨਹੀਂ, ਫਿਰ ਕ੍ਰੈਡੀਬਿਲਟੀ ਜਿਹੜੇ ਬੰਦੇ
ਅੱਜ ਅੱਜ ਕ੍ਰੈਡੀਬਿਲਿਟੀ ਹੈ ਕਿ ਇਹ ਸਾਡੇ ਹੀਰੋ ਹੋ ਗਏ ਜਿਹੜੇ ਜਿਹੜੇ ਦਰਬਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ
ਜਿਹੜੇ ਨਾਲ ਦੇ ਸਾਥੀ ਸੀਗੇ ਛੱਡ ਕੇ ਗਏ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਫਿਰ ਇਹਦੇ ਬਾਰੇ। ਇਸ ਕਰਕੇ ਤੁਹਾਡੇ ਤੋਂ ਸਵਾਲ, ਕਿਉਂਕਿ ਤੁਹਾਡਾ ਜ਼ਿਕਰ ਕੀਤਾ ਉਹਨੇ, ਇਸੇ ਕਰਕੇ ਤੁਹਾਡੇ ਤੋਂ ਇਹ ਸਵਾਲ ਹੋ ਰਹੇ ਨੇ।
ਨਹੀਂ ਜ਼ਿਕਰ ਕੀਤਾ ਨਹੀਂ, ਜ਼ਿਕਰ ਕਰਾਇਆ। ਇਹ ਜਿੱਦਣ ਦਾ ਟੀਵੀ ਤੇ ਬਿਠਾਇਆ ਜਾਂਦਾ, ਨਾ ਤਾਂ ਇਹਨੂੰ ਇਹ ਪੁੱਛਿਆ ਜਾਂਦਾ ਵੀ ਤੂੰ ਚੋਰੀ ਕਿਵੇਂ ਕੀਤੀ ਸੀ, ਬੀੜ ਤੇਰੇ ਨਾਲ ਨਾਲ ਕੌਣ ਸ਼ਾਮਲ ਸੀ, ਤੂੰ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਸ ਤਰੀਕੇ ਜਾ ਕੇ ਬੇਅਦਬੀ ਕੀਤੀ। ਕੋਈ ਇਹਨੂੰ ਚੈਨਲ ਵੀ ਕੁਐਸਚਨ ਨਹੀਂ ਪੁੱਛਦਾ।
ਇਸ ਟਾਈਮਿੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਸ ਸਮੇਂ ਤੇ ਉਹਦੇ ਬਿਆਨ ਆਉਣੇ ਔਰ ਉੱਥੇ ਹੀ ਕਲੈਸ਼ ਚੱਲ ਰਿਹਾ ਹੋਵੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਔਰ ਉਸੇ ਨੂੰ ਹੀ ਮੁੱਦਾ ਜਿਹੜੇ ਤੁਹਾਡੇ ਤੋਂ ਵੱਖ ਹੋਏ ਆ, ਤੁਸੀਂ ਵੀ ਜ਼ਿਕਰ ਕੀਤਾ ਉਹਨਾਂ ਦਾ, ਉਹਨਾਂ ਵੱਲੋਂ ਵੀ ਇਸ ਨੂੰ ਮੁੱਦਾ ਬਣਾ ਲਿਆ ਗਿਆ, ਕਿ ਟਾਈਮਿੰਗ ਤੇ ਵੀ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਹੈ ਹੀ ਟਾਈਮਿੰਗ ਹੀ ਸਾਰੀ ਇੰਪੋਰਟੈਂਟ ਹੀ ਟਾਈਮਿੰਗ। ਇਹ ਤੁਸੀਂ ਵਧੀਆ ਗੱਲ ਕੀਤੀ ਹੈ। ਆ ਜਿਹੜੇ ਸਾਡੇ ਸਭ ਤੋਂ ਵੱਧ ਜਿਹੜਾ ਕੰਮ ਕੀਤਾ ਕਿ ਜਿਹੜੇ ਆ ਸਾਡੇ ਨਾਲੋਂ ਵੱਖਰੇ ਹੋਏ ਸੀਗੇ, ਉਹਨਾਂ ਨੇ ਇਹਨੂੰ ਸ਼੍ਰੀ ਪ੍ਰਦੀਪ ਕਲੇਰ ਜੀ ਕਹਿ ਕਹਿ ਕੇ ਤੇ ਸ਼ਾਮ ਨੂੰ ਸੱਤ ਵਜੇ ਸਪੈਸ਼ਲ ਪ੍ਰੈਸ ਕਾਨਫਰੰਸ ਕਰ ਦਿੱਤੀ ਕਿ ਸ਼੍ਰੀ ਪ੍ਰਦੀਪ ਕਲੇਰ ਜੀ ਵਡਾਲਾ ਸਾਹਿਬ ਜਿਵੇਂ ਨਾਂ ਲੈਂਦੇ ਸੀ ਕਿ ਇਹਨਾਂ ਦੇ ਉੱਤੇ ਤੇ ਬੜਾ ਵੱਡਾ ਉਹਨਾਂ ਨੇ ਖੁਲਾਸਾ ਕਰ ਦਿੱਤਾ ਤੇ ਅਕਾਲੀ ਦਲ ਜਵਾਬ ਦਿਓ। ਇਹਨਾਂ ਸਾਰਿਆਂ ਦਾ ਹੁਣ ਜ਼ੋਰ ਲੱਗਿਆ ਹੋਇਆ ਕਿ ਅਸੀਂ ਲਿਖ ਕੇ ਤੇ ਉੱਥੇ ਦੇ ਬੈਠੇ ਤੇ ਹੁਣ ਮਾਹੌਲ ਬਣਾਇਆ ਜਾਵੇ ਇਹਨਾਂ ਨੂੰ ਕਿਸੇ ਤਰੀਕੇ ਦੋਸ਼ੀ ਬਣਾਉਣ ਦਾ।
ਹੂੰ pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਬੇਅਦਬੀ ਦੇ ਮੁਲਜ਼ਮ ਪ੍ਰਦੀਪ ਕਲੇਰ ਨੇ ਇੰਟਰਵਿਊ ਦਿੱਤਾ ਔਰ ਉਸ ਤੋਂ ਬਾਅਦ ਸਵਾਲ ਖੜੇ ਕੀਤੇ ਗਏ ਉਹਦੇ ਵੱਲੋਂ ਵੀ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਪਲਟਵਾਰ ਵੀ ਕੀਤਾ ਕਿ ਆਖਰਕਾਰ ਜਿਸ ਤਰ੍ਹਾਂ ਦੇ ਸਵਾਲ ਹੋਣੇ ਚਾਹੀਦੇ ਸੀ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਹੀਂ ਹੋ ਪਾਈਆਂ, ਪਰ ਉਸਨੇ ਜਿਹੜੇ ਇਲਜ਼ਾਮ ਲਾਏ ਆ ਉਹ ਕਿੰਨਾ ਕੁ ਦਮ ਰੱਖਦੇ ਆ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਡਾਕਟਰ daljitsingh cheema Shiromani Akali Dal ਦੇ ਸੀਨੀਅਰ ਲੀਡਰ ਸਾਡੇ ਨਾਲ ਨੇ, ਕਿਉਂਕਿ ਇਹਨਾਂ ਦਾ ਵੀ ਜ਼ਿਕਰ ਉਸਨੇ ਵਾਰ-ਵਾਰ ਕੀਤਾ ਕਿ ਜਿਹੜੀਆਂ ਗੱਲਾਂ ਹੋਈਆਂ ਜਾਂ ਸੁਖਬੀਰ ਸਿੰਘ ਬਾਦਲ ਹੋਣਾ ਦਾ ਪ੍ਰਦੀਪ ਕਲੇਰ ਨੇ ਜ਼ਿਕਰ ਕੀਤਾ ਕਿ ਉਹ ਡੇਰਾ ਮੁਖੀ ਨੂੰ ਮਿਲਦੇ ਰਹੇ, ਤਾਂ ਦਲਜੀਤ ਸਿੰਘ ਚੀਮਾ ਹੁਣੀ ਵੀ ਕਹਿੰਦੇ ਗਵਾਹ ਨਿਊਜ਼ ਜੀ ਤੇ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਵਾਗਤ ਹੈ pro Punjab T ਵੀ ਤੇ।
ਮਿਹਰਬਾਨੀ ਜੀ, ਮਿਹਰਬਾਨੀ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹਦੇ ਤੇ ਤੁਹਾਡਾ ਬਿਆਨ ਚਾਹੁੰਦੇ ਕਿ ਕਿੰਨਾ ਕੁ ਗੱਲਾਂ ਦੇ ਵਿੱਚ ਦਮ ਹੈਗਾ Pradeep Keller ਦੀਆਂ ਦੇ ਵਿੱਚ, ਕਿਉਂਕਿ ਉਹ ਤਾਂ ਇਹ ਵੀ ਗੱਲ ਕਹਿੰਦਾ ਕਿ ਮੈਨੂੰ ਤਾਂ ਹੁਣ ਤੱਕ ਕਦੇ ਕੋਈ ਸੰਮਨ ਹੀ ਨਹੀਂ ਹੋਇਆ, ਕਿਉਂਕਿ ਮੈਂ ਤਾਂ ਕਹਿੰਦੇ ਓਪਨਲੀ ਪੰਜਾਬ ਵੀ ਆਉਂਦਾ ਰਿਹਾ, ਹਰਿਆਣਾ ਵੀ ਆਉਂਦਾ ਰਿਹਾ। ਜਿਹੜੇ ਇਲਜ਼ਾਮ Pradeep Keller ਨੇ ਲਾਏ ਆ, ਉਹਨਾਂ ਦੇ ਵਿੱਚ ਦਮ ਕਿੰਨਾ ਕੁ ਹੈ?
ਪਹਿਲਾਂ ਤੇ ਜਿਸ ਬੰਦੇ ਦਾ ਤੁਸੀਂ ਨਾਂ ਲਿਆ, ਉਹਦੇ ਕਰਤੂਤਾਂ ਬਾਰੇ ਵੀ ਜਿਹੜਾ ਪਬਲਿਕ ਨੂੰ ਦੱਸਣਾ ਜ਼ਰੂਰੀ ਹੈ ਕਿ ਜਿਸ ਬੰਦੇ ਦਾ ਮੀਡੀਆ ਦੇ ਵਿੱਚ ਏਜੰਸੀਆਂ ਵੱਲੋਂ ਕਹਿ ਲਓ, ਸਰਕਾਰਾਂ ਵੱਲੋਂ ਕਹਿ ਲਓ, ਭੰਡੀ ਪ੍ਰਚਾਰ ਦੇ ਤੌਰ ਦੇ ਉੱਤੇ ਅਕਾਲੀ ਲੀਡਰਸ਼ਿਪ ਦੇ ਖਿਲਾਫ ਜਿਹਨੂੰ ਵਰਤਿਆ ਜਾ ਰਿਹਾ, ਉਸ ਬੰਦੇ ਦਾ ਆਪਣਾ ਗੁਨਾਹ ਕੀ ਹੈ ਕਿ ਉਸ ਬੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਕੀਤਾ। ਉਸ ਬੰਦੇ ਦੇ ਉੱਤੇ ਵੱਡਾ ਦੋਸ਼ ਹੈ ਕਿ ਉਹਨੇ ਧਮਕੀ ਭਰੇ ਪੋਸਟਰ ਲਾਏ, ਤੇ ਉਸ ਬੰਦੇ ਦੇ ਉੱਤੇ ਇਹ ਦੋਸ਼ ਹੈ ਕਿ ਉਸ ਬੰਦੇ ਨੇ ਜਿਹੜਾ ਸਭ ਤੋਂ ਮਾੜਾ ਘਿਨਾਉਣਾ ਪਾਪ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਅੰਗ ਗਲੀਆਂ ਦੇ ਵਿੱਚ ਖਿਲਾਰੇ। ਹੁਣ ਵੈਸੇ ਤੇ ਇਹ ਸਮਾਜ ਦਾ ਮੈਂ ਨਿਗਾਰ ਹੀ ਕਹਿ ਸਕਦਾ ਕਿ ਜਿਸ ਬੰਦੇ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੋ ਕੁਛ ਮੈਂ ਕਾਰਾ ਕੀਤਾ ਉਹਦੇ ਨਾਲ ਜੇ ਮੈਂ ਸੰਗਤ ਦੇ ਹੱਥ ਆ ਗਿਆ ਤੇ ਮੇਰਾ ਹਸ਼ਰ ਕੀ ਹੋਣਾ। ਅੱਗੇ ਆਪਾਂ ਬੇਅਦਬੀਆਂ ਦੇ ਕੁਝ ਦੋਸ਼ੀਆਂ ਦਾ ਹਸ਼ਰ ਅਦਾਲਤਾਂ ਦੇ ਵਿੱਚ ਹੁੰਦਾ ਦੇਖਿਆ, ਲੋਕਾਂ ਨੇ ਨਿਪਟਾਰੇ ਕੀਤੇ ਆਪਣੇ ਆਪ। ਅੱਜ ਉਹ ਬੰਦਾ ਸ਼ਰੇਆਮ ਨੰਗੇ ਚਿੱਟੇ ਟੀਵੀ ਸਟੇਸ਼ਨਾਂ ਦੇ ਉੱਤੇ ਆ ਕੇ ਜੇ ਇੰਟਰਵਿਊ ਦੇ ਰਿਹਾ, ਤੇ ਕੀ ਤੁਸੀਂ ਇਹ ਪਹਿਲੀ ਗੱਲ ਇਹ ਇਸ ਗੱਲ ਨੂੰ ਮੰਨੋਗੇ ਨਹੀਂ ਕਿ ਉਹਦੇ ਪਿੱਛੇ ਸਰਕਾਰ ਆ, ਉਹਦੇ ਪਿੱਛੇ ਏਜੰਸੀਆਂ, ਉਹਦੇ ਪਿੱਛੇ ਵੱਡੀਆਂ ਸ਼ਕਤੀਆਂ, ਵੱਡੀਆਂ ਪਾਰਟੀਆਂ? ਨਹੀਂ ਤਾਂ ਕਿਵੇਂ ਇਹੋ ਜਿਹੇ ਬੰਦੇ ਦੀ ਘਿਨਾਉਣੇ ਕੰਮ ਕਰਨ ਵਾਲਿਆਂ ਦੀ ਜਿਹੜੀ ਹੈ ਇਹ ਹਿੰਮਤ ਪੈ ਜਾਏ। ਦੂਜੀ ਗੱਲ ਕਿ ਇਸ ਬੰਦੇ ਦੇ ਖਿਲਾਫ ਤਿੰਨ ਕੇਸਾਂ ਦੇ ਵਿੱਚ ਪੀਓ ਸੀਗਾ। ਕੱਲ੍ਹ ਅਸੀਂ ਸਾਰਿਆਂ ਜਿਹੜੀ ਹੈ ਵਿਸਤਾਰ ਸਹਿਤ ਪ੍ਰੈਸ ਕਾਨਫਰੰਸ ਕਰਕੇ ਤੇ ਪਰਮਬੰਸ ਬੰਟੀ ਰਮਾਣਾ ਹੋਰਾਂ ਨੇ ਸਾਰਾ ਖੁਲਾਸਾ ਕੀਤਾ।
ਜੀ ਜੀ ਹੂੰ
ਪੀਓ ਅਦਾਲਤ ਡਿਕਲੇਅਰ ਕਰਦੀ ਹੈ, ਪੁਲਿਸ ਨਹੀਂ ਕਰਦੀ ਕਿ ਜਦੋਂ ਕੋਈ ਪੇਸ਼ ਨਹੀਂ ਹੁੰਦਾ। ਤੇ ਪੀਓ ਜਦੋਂ ਵੀ ਪੁਲਿਸ ਦੇ ਹੱਥ ਆ ਜਾਵੇ ਉਹਨੂੰ ਜ਼ਮਾਨਤ ਨਹੀਂ ਮਿਲਦੀ। ਇਸ ਪੀਓ ਦੀ ਇੱਕ ਵਿਸ਼ੇਸ਼ ਰਿਆਇਤ ਹੈ ਕਿ ਇੱਕੋ ਥਾਣੇ ਦੇ ਤਿੰਨ ਕੇਸ ਸੀਗੇ ਤੇ ਬਾਜਾਖਾਨਾ ਥਾਣੇ ਦੇ ਤਿੰਨੇ ਕੇਸ ਸੀ, ਇਹਨੂੰ ਫੜ ਕੇ ਇੱਕ ਦੇ ਵਿੱਚ ਸਿਰਫ ਚੋਰੀ ਵਾਲੀ ਧਾਰਾ ਦੇ ਵਿੱਚ ਇਹਨੂੰ ਫਟਾਫਟ ਪੇਸ਼ ਕਰਾ ਕੇ ਤੇ ਇਹਦੀ ਜ਼ਮਾਨਤ ਕਰਾਤੀ ਗਈ, ਦੂਜੇ ਦੋ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਹੋਈ। ਤਾਂ ਇਹ ਤਾਂ ਕਿਸੇ ਡੀਜੀਪੀ ਦੇ ਵੱਸ ਦਾ ਵੀ ਰੋਗ ਨਹੀਂ ਹੁੰਦਾ ਜਿੰਨੀ ਦੇਰ ਤੱਕ ਸੂਬੇ ਦੇ ਮੁੱਖ ਮੰਤਰੀ ਤੱਕ ਇਹ ਚੀਜ਼ਾਂ ਦੀ ਪਹੁੰਚ ਨਾ ਹੋਵੇ।
ਹੂੰ
ਤੇ ਇਸ ਬੰਦੇ ਨੂੰ ਐਡੀ ਰਿਆਇਤ ਜਿਹੜੀ ਹੈਗੀ ਆ ਉਹ ਦਿੱਤੀ ਗਈ। ਉਹ ਕਿਉਂ ਦਿੱਤੀ ਗਈ? ਕਿਉਂਕਿ ਇੱਕ ਗੰਦੀ ਰਾਜਨੀਤੀ ਇਸ ਬੰਦੇ ਤੋਂ ਕਰਾਉਣੀ ਸੀ ਕਿ ਪਹਿਲਾਂ ਕਾਂਗਰਸ ਨੇ ਜਿਹੜੀ ਪੰਜ ਸਾਲ ਮਾੜੀ ਰਾਜਨੀਤੀ ਕੀਤੀ, ਘਟੀਆ ਰਾਜਨੀਤੀ ਕੀਤੀ ਔਰ ਸਾਰਾ ਇਹਨਾਂ ਬੇਅਦਬੀਆਂ ਨੂੰ ਲੈ ਕੇ ਪੰਜ ਸਾਲ ਰਾਜ ਭਾਗ ਕਰਕੇ ਤੇ ਚਲੇ ਗਏ। ਉਹੀ ਕੰਮ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਸ਼ੁਰੂ ਕੀਤਾ ਹੋਇਆ। ਔਰ ਉਸੇ ਨੂੰ ਪਹਿਲਾਂ ਇਹ ਦੱਸੋ ਕਿ ਇਹ ਬੰਦਾ ਕਦੀ ਵੀ ਕਿਤੇ ਪੁਲਿਸ ਦੇ ਖਿਲਾਫ ਨਹੀਂ ਬੋਲਿਆ, ਇਹ ਬੰਦਾ ਕਦੀ ਵੀ ਜਿਹੜੀ ਹੈ ਕਾਂਗਰਸ ਦੇ ਖਿਲਾਫ ਨਹੀਂ ਬੋਲਿਆ, ਇਹ ਬੰਦਾ ਕਦੀ ਵੀ ਕਿਸੇ ਗੱਲ ਤੇ ਬੀਜੇਪੀ ਦੇ ਖਿਲਾਫ ਨਹੀਂ ਬੋਲਿਆ। ਇਹ ਜਿੱਦਣ ਦਾ ਟੀਵੀ ਤੇ ਬਿਠਾਇਆ ਜਾਂਦਾ, ਨਾ ਤਾਂ ਇਹਨੂੰ ਇਹ ਪੁੱਛਿਆ ਜਾਂਦਾ ਵੀ ਤੂੰ ਚੋਰੀ ਕਿਵੇਂ ਕੀਤੀ ਸੀ, ਬੀੜ ਤੇਰੇ ਨਾਲ ਨਾਲ ਕੌਣ ਸ਼ਾਮਲ ਸੀ, ਤੂੰ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਸ ਤਰੀਕੇ ਜਾ ਕੇ ਬੇਅਦਬੀ ਕੀਤੀ। ਕੋਈ ਇਹਨੂੰ ਚੈਨਲ ਵੀ ਕੁਐਸਚਨ ਨਹੀਂ ਪੁੱਛਦਾ। ਤੇ ਜਿਹੜੇ ਉਹਦੇ ਤੋਤੇ ਵਾਂਗੂ ਰਟੇ ਰਟਾਏ ਸ਼ਬਦ ਉਹਦੇ ਮੂੰਹੋਂ ਕਢਾਏ ਜਾ ਰਹੇ ਆ, ਉਹਦੇ ਤੇ ਜਾ ਕੇ ਤੇ ਆ ਜਿਹੜੇ ਸਾਡੇ ਸਭ ਤੋਂ ਵੱਧ ਜਿਹੜਾ ਕੰਮ ਕੀਤਾ ਕਿ ਜਿਹੜੇ ਆ ਸਾਡੇ ਨਾਲੋਂ ਵੱਖਰੇ ਹੋਏ ਸੀਗੇ, ਉਹਨਾਂ ਨੇ ਇਹਨੂੰ ਸ਼੍ਰੀ Pradeep Keller ਜੀ ਕਹਿ ਕਹਿ ਕੇ ਤੇ ਸ਼ਾਮ ਨੂੰ ਸੱਤ ਵਜੇ ਸਪੈਸ਼ਲ ਪ੍ਰੈਸ ਕਾਨਫਰੰਸ ਕਰ ਦਿੱਤੀ ਕਿ ਸ਼੍ਰੀ Pradeep Keller ਜੀ, ਵਡਾਲਾ ਸਾਹਿਬ ਜਿਵੇਂ ਨਾਂ ਲੈਂਦੇ ਸੀ, ਕਿ ਇਹਨਾਂ ਦੇ ਉੱਤੇ ਤੇ ਬੜਾ ਵੱਡਾ ਉਹਨਾਂ ਨੇ ਖੁਲਾਸਾ ਕਰ ਦਿੱਤਾ ਤੇ ਅਕਾਲੀ ਦਲ ਜਵਾਬ ਦੇਵੇ। ਹੁਣ ਮੈਂ ਤੁਹਾਨੂੰ ਵੀ ਬਤੌਰ ਮੀਡੀਆ ਪੁੱਛਦਾ ਹਾਂ ਕਿ ਕੁਝ ਇਨਵੈਸਟੀਗੇਟਿਵ ਜਰਨਲਿਜ਼ਮ ਹੁੰਦਾ ਭਈ ਇਹੋ ਜਿਹੇ ਬੰਦੇ ਦੀ, ਜਿਹੜਾ ਡਿਸਕ੍ਰੈਡਿਟਡ ਬੰਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਵੀ ਦੋਸ਼ੀ ਹੈ, ਗੁਰੂ ਗ੍ਰੰਥ ਸਾਹਿਬ ਦਾ ਵੀ ਜਿਹੜਾ ਦੋਖੀ ਹੈ, ਇਸ ਬੰਦੇ ਦੇ ਮੂੰਹ ਤੋਂ ਕੱਲ੍ਹ ਨੂੰ ਕੋਈ ਹੋਰ ਚਵਲ ਬੰਦਾ ਇੱਥੇ ਆ ਕੇ ਤੇ ਕੋਈ ਤੁਹਾਡੇ ਤੇ ਦੋਸ਼ ਲਾ ਦੇ, ਤੇ ਇਹਦਾ ਮਤਲਬ ਹੈ ਵੀ ਤੁਸੀਂ ਦੋਸ਼ੀ ਹੋ ਗਏ।
ਨਹੀਂ, ਜਿਹੜੀਆਂ ਗੱਲਾਂ ਉਹਨੇ ਚੀਮਾ ਸਾਹਿਬ ਕਹੀਆਂ ਨੇ, ਉਹਨੇ ਕਿਹਾ ਕਿ ਖਿਮਾ ਦਾ ਜਾਚਕ ਸ਼ਬਦ ਬਾਅਦ ਵਿੱਚ ਜੋੜ ਦਿੱਤਾ ਗਿਆ, ਕਹਿੰਦੇ ਕਿ ਚੀਮਾ ਸਾਹਿਬ ਨੇ ਐਡ ਕਰਵਾਇਆ, ਉਹ ਗੱਲ ਸੱਚ ਹੈ ਜਾਂ ਝੂਠ ਹੈ?
ਨਹੀਂ, ਮੈਂ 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 ਤੁਹਾਨੂੰ ਕਿਹਾ ਨਾ ਵੀ ਇਹ ਜਿਹੜੀਆਂ ਕਹਾਣੀਆਂ ਸੀ ਇਹ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਤੋਂ ਸ਼ੁਰੂ ਹੋਈਆਂ ਹੋਈਆਂ, ਤੁਸੀਂ ਪੜ੍ਹਦੇ ਨਹੀਂ।
ਹੂੰ ਹੂੰ ਜੀ।
ਉਹਨੇ ਮਨੋਹਰ ਕਹਾਣੀਆਂ ਲਿਖ ਕੇ ਤੇ ਆਪੇ ਹੀ ਰਿਪੋਰਟ ਦੇ ਅਖੀਰ ਦੇ ਉੱਤੇ ਲਿਖਿਆ ਹੋਇਆ ਵੀ ਇਹ ਚੀਜ਼ਾਂ ਨਹੀਂ ਹੋਈਆਂ।
ਹੂੰ
ਤੁਸੀਂ ਉਹਦੀ ਰਿਪੋਰਟ ਪੜ੍ਹੋ। ਇਹ ਤਾਂ ਜਿਵੇਂ ਪੁਲਿਸ ਕਿਸੇ ਨੂੰ ਪੇਸ਼ ਕਰਦੀ ਹੁੰਦੀ ਹੈ ਨਾ, ਤੁਹਾਨੂੰ ਪਹਿਲਾਂ ਬਿਆਨ ਪੜ੍ਹਾਉਂਦੀ ਹੈ ਵੀ ਤੂੰ ਜਾਣਾ ਵੀ ਐਦਾਂ ਹੋਇਆ ਜੀ, ਉੱਥੇ ਫਲਾਣਾ ਖੜਾ ਸੀ, ਉੱਥੇ ਫਲਾਣਾ ਖੜਾ ਸੀ। ਇਹ ਕੋਈ ਨਵੀਂ ਰਵਾਇਤ ਆ? ਆ ਜਿੰਨੇ ਜਾਲੀ ਗਵਾਹ ਪੇਸ਼ ਕੀਤੇ ਜਾਂਦੇ ਆ, ਸਾਰਿਆਂ ਦੀ ਪਹਿਲਾਂ ਪ੍ਰੈਕਟਿਸ ਕਰਾ ਕੇ ਵੀ ਤੂੰ ਆਹ ਕਹਿਣਾ, ਬਸ ਤੂੰ ਐਦੋਂ ਅੱਗੇ ਪਿੱਛੇ ਨਹੀਂ ਜਾਣਾ, ਤੂੰ ਫਟਾਫਟ ਇਹਦਾ ਨਾਂ ਲੈ ਦੇਣਾ, ਤੂੰ ਇਹਦੇ ਨਾਲ ਉਹ ਕੰਮ ਕਰਾਇਆ ਜਾ ਰਿਹਾ।
ਹੂੰ ਜੀ। ਜਦੋਂ ਚੀਮਾ ਸਾਹਿਬ ਉਹਨੇ ਤੁਹਾਡਾ ਜ਼ਿਕਰ ਕੀਤਾ, ਤੁਸੀਂ ਵੀ ਜਿਹੜੀਆਂ ਚੀਜ਼ਾਂ ਹੋਈਆਂ ਜਾਂ ਨਹੀਂ ਹੋਈਆਂ, ਤੁਹਾਨੂੰ ਉਦੋਂ ਕੀ ਲੱਗਿਆ ਕਿ ਆਹ ਚੀਜ਼ਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਤੁਸੀਂ ਕਹੋਗੇ?
ਅਸੀਂ ਤੇ ਯਾਰ ਪੰਜਾਹ ਵਾਰੀ ਕਹਿ ਚੁੱਕਾ ਹੈ ਕਿ ਦੋ ਦੋ ਸੌ ਪਰਸੈਂਟ ਝੂਠ ਹੈ।
ਹੂੰ ਹੂੰ ਹੂੰ
ਜਿਹਨੇ ਇਹ ਜੱਜ ਨੇ ਕਹਾਣੀ ਲਿਖੀ ਸੀ ਉਹਨੇ ਝੁਠਲਾਈ ਹੋਈ ਆ ਰਿਪੋਰਟ ਦੇ ਵਿੱਚ, ਤੁਸੀਂ ਪੜ੍ਹਦੇ ਨਹੀਂ।
ਹੂੰ ਹੂੰ ਨਹੀਂ, ਮੈਂ ਇਹ ਕਹਿ ਰਿਹਾ ਕਿ
ਜਾਂ ਜਸਟਿਸ ਰਣਜੀਤ ਸਿੰਘ ਰਿਪੋਰਟ ਮੇਰੇ ਕੋਲ ਲੈ ਆਓ, ਜਿਹੜੀਆਂ ਉਹਨੇ ਲਾਈਨਾਂ ਸਾਡੀਆਂ ਲਿਖੀਆਂ ਸੀ ਉਹਦਾ ਨਿਚੋੜ ਕੀ ਕੱਢਿਆ ਉਹਨੇ? ਪਹਿਲਾਂ ਲਿਖ ਦਿੱਤਾ ਕਿ ਗੱਡੀ ਇੱਥੋਂ ਚੱਲੀ ਜੀ, ਫਲਾਣੇ ਨੰਬਰ ਦੀ ਗੱਡੀ ਸੀ, ਸਿੱਧੀ ਸੀ ਐਮ ਹਾਊਸ ਗਈ। ਫਿਰ ਉਹਨੇ ਇਨਵੈਸਟੀਗੇਸ਼ਨ ਕੀਤੀ ਵੀ ਸੀ ਐਮ ਹਾਊਸ ਦੇ ਸਾਰੇ ਰਿਕਾਰਡ ਫੋਲੇ ਗਏ, ਬਾਹਰਲੇ ਗੇਟ ਦੇ, ਅੰਦਰਲੇ ਗੇਟ ਦੇ, ਉਸ ਤੋਂ ਅੰਦਰਲੇ ਗੇਟ ਦੇ, ਸਾਰੀਆਂ ਐਂਟਰੀਆਂ ਚੈੱਕ ਕੀਤੀਆਂ ਤੇ ਇਸ ਨੰਬਰ ਦੀ ਗੱਡੀ ਉੱਥੇ ਗਈ ਨਹੀਂ।
ਹੂੰ
ਤੇ ਹੁਣ ਹੋਰ ਦੱਸੋ ਇਸ ਤੁਸੀਂ।
ਕਦੇ ਵੀ ਮੁਲਾਕਾਤ ਹੀ ਨਹੀਂ ਹੋਈ ਸੁਖਬੀਰ ਸਿੰਘ ਬਾਦਲ ਹੋਰਾਂ ਦੀ?
ਮੈਂ ਤੇ ਕਿਹਾ ਯਾਰ ਜਿਹਨੇ ਲਿਖਿਆ ਉਹ ਮੰਨ ਗਿਆ, ਪਰ ਉਹਨੇ ਕਿਉਂ ਲਿਖਿਆ? ਕਿਉਂਕਿ ਲਿਖਣ ਦਾ ਲਾਭ ਸੀ। ਉਹਨੇ ਲਿਖਿਆ ਤੇ ਤੁਸੀਂ ਬਿਨਾਂ ਪੜ੍ਹਿਆ ਸਾਰਿਆਂ ਨੇ ਪ੍ਰਚਾਰ ਕੀਤਾ।
ਜੇ ਉਹ ਨਾ ਲਿਖਦਾ ਤੇ ਇਸ ਗੱਲ ਦਾ ਪ੍ਰਚਾਰ ਨਹੀਂ ਹੋਣਾ ਸੀ।
ਨਹੀਂ, ਅਸੀਂ ਤਾਂ ਕੋਈ ਉਸ ਚੀਜ਼ ਦਾ ਪ੍ਰਚਾਰ ਨਹੀਂ।
ਉਹਦਾ ਮਕਸਦ ਉਹਦਾ ਮਕਸਦ ਨਹੀਂ ਨਹੀਂ ਪੜ੍ਹਦੇ ਤੁਸੀਂ ਯਾਰ, ਜੇ ਪੜ੍ਹਦੇ ਹੋਵੋ ਤੇ ਜੇ ਜੇ ਤੁਸੀਂ ਪੜ੍ਹਦੇ ਹੋਵੋ, ਜੇ ਜੇ ਮੈਂ ਮੈਂ ਤਾਂ ਕਹਿੰਦਾ ਨਾ ਜਸਟਿਸ ਰਣਜੀਤ ਸਿੰਘ ਦਾ ਤਾਂ ਡਾਕੂਮੈਂਟ ਹੈ ਨਾ, ਵਿਧਾਨ ਸਭਾ 'ਚ ਪੇਸ਼ ਹੋਇਆ, ਰਿਪੋਰਟ ਹੈ, ਜਾਂ ਮੇਰੇ ਮੈਂ ਤੁਹਾਨੂੰ ਲਾਈਨਾਂ ਕੱਢ ਕੇ ਦਿਖਾਵਾਂ।
ਨਹੀਂ ਅਸੀਂ ਨਹੀਂ ਅਸੀਂ ਉਸ ਚੀਜ਼ ਦਾ ਕੋਈ ਪ੍ਰਚਾਰ ਨਹੀਂ ਚੀਮਾ ਸਾਹਿਬ, ਅਸੀਂ ਤਾਂ ਕੋਈ ਗੱਲ ਵੀ ਨਹੀਂ ਉਹਦੇ ਨਾਲ ਕੀਤੀ। ਅਸੀਂ ਤਾਂ ਤੁਹਾਡਾ ਇਸੇ ਕਰਕੇ ਕਿਉਂਕਿ ਜਿਹੜੇ ਉਹਨੇ ਬਿਆਨ ਦਿੱਤੇ। ਹੂੰ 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 ਜੀ ਜੀ
ਤੇ ਜੇ ਇਹ ਲਾਈਨ ਉਹ ਆਪ ਲਿਖ ਰਿਹਾ ਵੀ ਇਹ ਚੀਜ਼ ਸਾਬਤ ਨਹੀਂ ਹੋਈ, ਤੇ ਫਿਰ ਉਹਦੇ ਤੇ ਪੁੱਛਣ ਦੀ ਕੀ ਲੋੜ ਹੈ?
ਇਸ ਟਾਈਮਿੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਸ ਸਮੇਂ ਤੇ ਉਹਦੇ ਬਿਆਨ ਆਉਣੇ ਔਰ ਉੱਥੇ ਹੀ ਕਲੈਸ਼ ਚੱਲ ਰਿਹਾ ਹੋਵੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਉਸੇ ਨੂੰ ਹੀ ਮੁੱਦਾ ਜਿਹੜੇ ਤੁਹਾਡੇ ਤੋਂ ਵੱਖ ਹੋਏ ਆ, ਤੁਸੀਂ ਵੀ ਜ਼ਿਕਰ ਕੀਤਾ ਉਹਨਾਂ ਦਾ, ਉਹਨਾਂ ਵੱਲੋਂ ਵੀ ਇਸ ਨੂੰ ਮੁੱਦਾ ਬਣਾ ਲਿਆ ਗਿਆ, ਕਿ ਟਾਈਮਿੰਗ ਤੇ ਵੀ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ ਹੈ ਹੀ ਟਾਈਮਿੰਗ ਹੀ ਸਾਰੀ ਇੰਪੋਰਟੈਂਟ ਹੀ ਟਾਈਮਿੰਗ। ਇਹ ਤੁਸੀਂ ਵਧੀਆ ਗੱਲ ਕੀਤੀ ਹੈ, ਕਿਉਂਕਿ ਇੱਕ ਪਾਸੇ ਇਹ ਮੁੱਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਲੈ ਕੇ ਗਏ ਜਿਹੜੇ ਸਾਡਾ ਨਾਰਾਜ਼ ਧੜਾ ਸੀ, ਤੇ ਉਸੇ ਵੇਲੇ ਜਿਹੜੀ ਹੈਗੀ ਹੈ ਪਤਾ ਵੀ ਹੁਣ ਅਕਾਲ ਤਖਤ ਸਾਹਿਬ ਨੇ ਸੁਣਵਾਈ ਕਰਨੀ, ਅਸੀਂ ਤੇ ਨਿਮਾਣੇ ਸਿੱਖ ਵਾਂਗੂ ਜਾ ਕੇ ਜੋ ਆਪਣੇ ਮਨ ਦੀ ਭਾਵਨਾ ਸੀ ਉੱਤੇ ਲਿਖ ਕੇ ਦਿਆ।
ਹੂੰ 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 ਹੂੰ
ਹੁਣ ਸਬਰ ਇੰਨਾ ਨਹੀਂ ਇਹਨਾਂ ਲੋਕਾਂ ਦੇ ਵਿੱਚ ਜਿਹੜੇ ਸਾਰੇ ਰਲੇ ਆ, ਜਿਹਦੇ ਨਾਲ ਇਹ ਇਕੱਲੇ ਨਹੀਂ ਹੈਗੇ, ਇਹਨਾਂ ਨਾਲ ਸਾਰੀਆਂ ਸਰਕਾਰਾਂ ਤੇ ਦੂਜੀਆਂ ਪਾਰਟੀਆਂ ਵੀ ਸਾਡੇ ਖਿਲਾਫ ਹੋਣੀਆਂ, ਸਾਰੀਆਂ ਉੱਥੇ ਖੜੀਆਂ।
ਹੂੰ ਹੂੰ
ਇਹਨਾਂ ਸਾਰਿਆਂ ਦਾ ਹੁਣ ਜ਼ੋਰ ਲੱਗਿਆ ਹੋਇਆ ਕਿ ਅਸੀਂ ਲਿਖ ਕੇ ਤੇ ਉੱਥੇ ਦੇ ਬੈਠੇ, ਤੇ ਹੁਣ ਮਾਹੌਲ ਬਣਾਇਆ ਜਾਵੇ ਇਹਨਾਂ ਨੂੰ ਕਿਸੇ ਤਰੀਕੇ ਦੋਸ਼ੀ ਬਣਾਉਣ ਦਾ।
ਹੂੰ ਹੂੰ
ਤੇ ਹੰਡਰਡ ਪਰਸੈਂਟ ਤੁਹਾਡੀ ਗੱਲ ਇਹ ਵਾਜਿਬ ਹੈ ਕਿ ਇਹਦੀ ਜਿਹੜੀ ਟਾਈਮਿੰਗ ਹੈ ਇਹ ਸਾਜ਼ਿਸ਼ੀ ਹੈ, ਇਹ ਜਾਣਬੁੱਝ ਕੇ, ਇਹ ਪਹਿਲੀ ਵਾਰੀ ਥੋੜ੍ਹੀ ਹੋਇਆ। ਇੱਦਾਂ ਦੇ ਪੰਜ ਛੇ ਪਾਤਰ ਤੁਹਾਨੂੰ ਮੈਂ ਗਿਣਾ ਸਕਦਾ ਹਾਂ ਜਿਹੜੇ ਵੱਖ-ਵੱਖ ਸਮਿਆਂ 'ਚ ਪੇਸ਼ ਹੋਏ, ਜਿਨ੍ਹਾਂ ਨੂੰ ਪੁਲਿਸ ਨੇ ਜਾਂ ਸਰਕਾਰ ਨੇ ਤੋਤੇ ਵਾਂਗੂ ਰਟਾ ਕੇ ਇਹੀ ਗੱਲਾਂ ਵਾਰ-ਵਾਰ ਘੁਮਾਈਆਂ ਗਈਆਂ। ਔਰ ਜਿਹੜੀ ਜਸਟਿਸ ਸ਼ਹਿਰਾਵਤ ਦੀ ਬਾਨਵੇਂ ਪੇਜ ਦੀ ਜੱਜਮੈਂਟ ਹੈ, ਉਹਦੇ ਵਿੱਚ ਉਹਨਾਂ ਨੇ ਲਾਹਨਤਾਂ ਪਾਈਆਂ ਹੋਈਆਂ ਇਹਨਾਂ ਚੀਜ਼ਾਂ ਨੂੰ ਵੀ ਇਹ ਕੀ ਤੁਸੀਂ ਕਹਾਣੀਆਂ ਜਿਹੜੀਆਂ ਇਹ ਦੂਜਾ ਵੀ ਕਰਦੇ ਰਹੇ, ਇਨਵੈਸਟੀਗੇਸ਼ਨ ਕੁਐਸ਼ ਕੀਤੀ ਹੋਈ, ਇਨਵੈਸਟੀਗੇਸ਼ਨ ਪੂਰੀ ਦੀ ਪੂਰੀ ਜਿਹੜੀ ਇੱਕ ਅਫਸਰ ਦੀ ਇਨਵੈਸਟੀਗੇਸ਼ਨ ਕੁਐਸ਼ ਕੀਤੀ ਹੋਈ।
ਹੂੰ
ਹੁਣ ਜੇ ਸਾਰੀਆਂ ਤਾਰਾਂ ਤੁਸੀਂ ਨਾ ਜੋੜ ਕੇ ਦੇਖੋ ਤੇ ਸਾਨੂੰ ਆ ਕੇ ਘਟੀਆ ਤੋਂ ਘਟੀਆ, ਨੀਚ ਤੋਂ ਨੀਚ, ਘਿਨਾਉਣੀ ਤੋਂ ਘਿਨਾਉਣੀ ਹਰਕਤ ਕਰਨ ਵਾਲੇ ਬੰਦੇ ਦੀ ਵੀ ਸਫਾਈਆਂ ਜਾ ਕੇ ਤੁਸੀਂ ਪੁੱਛੋ ਤਾਂ ਚਲੋ ਤੁਸੀਂ ਪੁੱਛ ਸਕਦੇ ਹੋ, ਮੀਡੀਆ ਦਾ ਹੱਕ ਹੈ, ਅਸੀਂ ਜਵਾਬ ਦੇ ਦਿਆਂਗੇ।
ਨਹੀਂ ਕਿਉਂਕਿ ਹੂੰ ਜੀ ਨਹੀਂ ਚੀਮਾ ਸਾਹਿਬ, ਇਹ ਇਸ ਲਈ ਤੁਹਾਡੇ ਤੋਂ ਸਵਾਲ ਕਿਉਂਕਿ ਤੁਸੀਂ ਬਹੁਤ ਸੀਨੀਅਰ ਵੀ ਹੋ, ਸੁਲਝੇ ਹੋਏ ਵੀ ਹੋ ਔਰ ਲਗਾਤਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ, ਇਸ ਕਰਕੇ ਤੁਹਾਡੇ ਤੋਂ ਸਵਾਲ, ਕਿਉਂਕਿ ਤੁਹਾਡਾ ਜ਼ਿਕਰ ਕੀਤਾ ਉਹਨੇ, ਇਸੇ ਕਰਕੇ ਤੁਹਾਡੇ ਤੋਂ ਇਹ ਸਵਾਲ ਹੋ ਰਹੇ ਨੇ।
ਨਹੀਂ, ਜ਼ਿਕਰ ਕੀਤਾ ਨਹੀਂ, ਜ਼ਿਕਰ ਕਰਾਇਆ ਗਿਆ। ਮੈਂ ਕਹਿੰਦਾ ਹੁਣ ਨਹੀਂ ਕਰਾਇਆ ਗਿਆ ਕਿਉਂਕਿ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ ਤੀਹ ਸਾਲ ਕੰਮ ਕੀਤਾ, ਤੇ ਜਦੋਂ ਤੁਸੀਂ ਕਿਸੇ ਸ਼ਖਸੀਅਤ ਨੂੰ ਡੈਮੇਜ ਕਰਨਾ ਤੇ ਕੋਈ ਸੀਕੁਐਂਸ ਬਣਾਓਗੇ ਤੇ ਕੌਣ ਕੌਣ ਸੀ ਜੀ ਉੱਥੇ।
ਚਲੋ ਜਿੱਦਾਂ ਵੀ ਜਿਵੇਂ ਹਾਂ ਜੀ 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 ਹੂੰ ਹੂੰ
ਅਸੀਂ ਤਾਂ ਕੁਦਰਤੀ ਗੱਲ ਸੀ ਐਮ ਹਾਊਸ ਹੁੰਦੇ ਸੀਗੇ, ਮੈਂ ਤਾਂ ਪੰਜ ਸਾਲ ਐਡਵਾਈਜ਼ਰ ਰਿਹਾ ਤੇ ਜਿਹੜੇ ਦਿਨ ਦਾ ਜ਼ਿਆਦਾ ਹਿੱਸਾ ਸੀ ਐਮ ਹਾਊਸ ਹੀ ਹੁੰਦੇ ਸੀ, ਠੀਕ ਹੈ।
ਬਿਲਕੁਲ। ਹੂੰ ਬਿਲਕੁਲ।
ਉਦੋਂ ਬਾਅਦ ਮਿਨਿਸਟਰ ਵੀ ਰਿਹਾ ਤਾਂ ਵੀ ਉੱਥੇ ਸਾਰਾ ਦਿਨ ਉੱਥੇ ਹੁੰਦੇ ਸੀ।
ਹੂੰ ਹੂੰ ਹੂੰ
ਇਸ ਕਰਕੇ ਇਹ ਇਹ ਜਿਹੜੀਆਂ ਚੀਜ਼ਾਂ ਸਾਜ਼ਿਸ਼ਾਂ ਸੀ ਬਹੁਤ ਵੱਡੇ ਪੱਧਰ ਦੇ ਉੱਤੇ, ਪਰ ਇਸੇ ਕਰਕੇ ਕੋਈ ਅੱਜ ਤੱਕ ਸਾਬਤ ਕਰ ਪਾਇਆ?
ਹੂੰ ਹੂੰ
ਇੰਨੇ ਕਮਿਸ਼ਨ ਬੈਠ ਗਏ, ਇਨਕੁਆਰੀਆਂ ਬੈਠ ਗਈਆਂ, ਸਿੱਟਾਂ ਬੈਠ ਗਈਆਂ, ਤੇ ਸਿਰਫ ਲਾਹਨਤਾਂ ਪੈ ਗਈਆਂ ਅਦਾਲਤ ਚੋਂ। ਉਹ ਲਾਹਨਤਾਂ ਜ਼ਰੂਰ ਪੜ੍ਹ ਕੇ ਸੁਣਾਇਆ ਕਰੋ ਜਿਹੜੀਆਂ ਬਾਨਵੇਂ ਪੇਜ ਦੀ ਹਾਈ ਕੋਰਟ ਦੀ ਜੱਜਮੈਂਟ 'ਚ ਵੀ ਤੁਸੀਂ ਕੀ ਇਨਵੈਸਟੀਗੇਸ਼ਨ ਕਰਦੇ ਪਏ, ਵੀ ਤੁਸੀਂ ਐਡੇ ਘਟੀਆ ਤਰੀਕੇ ਦੇ ਨਾਲ ਜਿਹੜੀ ਹੈ ਆਪਣੀ ਮਾੜੀ ਭਾਵਨਾ ਦੇ ਨਾਲ ਰਾਜਸੀ ਤਰੀਕੇ ਦੇ ਨਾਲ ਤੁਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਅਦਾਲਤ ਸਾਰੀ ਦੀ ਸਾਰੀ ਇਨਵੈਸਟੀਗੇਸ਼ਨ ਜਿਹੜੀ ਹੈ ਇਹਨਾਂ ਚੀਜ਼ਾਂ ਦੀ ਉਹ ਰੱਦ ਕਰ ਦਿੱਤੀ।
ਚੀਮਾ ਸਾਹਿਬ, ਉਹਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਮਿਲਦਾ ਰਿਹਾ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਹੁੰਦੇ ਸੀਗੇ ਔਰ ਮੈਂ ਵੱਖ-ਵੱਖ ਲੋਕਾਂ ਨੂੰ ਮਿਲਦਾ ਰਿਹਾ, ਜ਼ਿਆਦਾ ਪਾਰਟ ਮੇਰੇ ਕੋਲ ਕਹਿੰਦੇ ਦਿੱਲੀ ਦਾ ਸੀਗਾ ਔਰ ਫਿਰ ਕਹਿੰਦੇ ਕਿ ਅਕਾਲੀ ਦਲ ਵੱਲੋਂ ਮੈਂ ਮਿਲਦਾ ਰਿਹਾ। ਤਾਂ ਤੁਹਾਡੀ ਕਦੇ ਵੈਸੇ Pradeep Keller ਨਾਲ ਚੀਮਾ ਜੀ ਮੁਲਾਕਾਤ ਹੋਈ ਹੈ ਜਾਂ ਕਦੇ ਵੀ ਨਹੀਂ ਹੋਈ?
ਨਹੀਂ, ਇਹ ਇਹ ਦੱਸੋ ਵੀ ਅਮਿਤਾਭ ਬੱਚਨ, ਇਹ ਤਾਂ ਹੁਣ ਲੋਕਾਂ ਨੂੰ ਪਤਾ ਲੱਗੀ ਇਹਦੀ ਸ਼ਕਲ ਜਿੱਦਣ ਇਹ ਟੀਵੀ ਤੇ ਆਇਆ, ਨਹੀਂ ਤਾਂ ਇਹ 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 ਕਿਹੜਾ ਕੋਈ ਪੰਜਾਬੀ ਅੰਤਰਰਾਸ਼ਟਰੀ ਪੱਧਰ ਦਾ ਕੋਈ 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 ਸਟਾਰ ਹੈ ਜਿਹੜਾ ਹੈਗਾ, ਇਹਨੂੰ ਕੌਣ ਜਾਣਦੇ ਹੋ ਜਿਹਨੂੰ ਦੱਸ ਪਹਿਲਾਂ।
ਹੂੰ ਹੂੰ ਨਹੀਂ, ਉਹ ਕਹਿੰਦਾ ਪੋਲੀਟੀਕਲ ਵਿੰਗ, ਡੇਰੇ ਦੀ ਪੋਲੀਟੀਕਲ ਵਿੰਗ ਦਾ ਹੈੱਡ ਹੋਣ ਦੇ ਨਾਤੇ।
ਮੈਨੂੰ ਤਾਂ ਅਸੀਂ ਤਾਂ ਹੁਣ ਇਹਦੀ ਸ਼ਕਲ ਦੇਖੀ ਪਹਿਲੀ ਵਾਰੀ ਜਿੱਦਣ ਟੈਲੀਵਿਜ਼ਨ ਤੇ ਦਿਖਾਈ ਹੈ।
ਉਹਨੂੰ ਕਹਿੰਦਾ ਪੋਲੀਟੀਕਲ ਵਿੰਗ ਦਾ ਮੈਂ ਹੈੱਡ ਸੀਗਾ ਇਸ ਕਰ।
ਇਹ ਵੀ ਸਰਕਾਰਾਂ ਦਾ ਤੇ ਏਜੰਸੀਆਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਐਡਾ ਘਿਨਾਉਣਾ ਚਿਹਰਾ ਜਿਹੜਾ ਉਹ ਟੈਲੀਵਿਜ਼ਨ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਇੰਨਾ ਸਮਾਂ, ਕਿਉਂਕਿ ਕਿਤੇ ਵੱਡੇ ਤੋਂ ਵੱਡਾ ਵੀ ਕੋਈ ਵਿਅਕਤੀ ਦੂਜਾ ਕੋਈ ਬੜੀ ਦੇਸ਼ ਦੇ ਵਾਸਤੇ ਪੰਜਾਬ ਵਾਸਤੇ ਵੱਡੀ ਗੱਲ ਕਵੇ ਤੇ ਉਹਨੂੰ ਤੀਹ ਸੈਕਿੰਡ ਨਹੀਂ ਕੋਈ ਦਿਖਾਉਂਦਾ, ਤੇ ਇਹਨੂੰ ਕਿੰਨੇ ਕਿੰਨੇ ਦਿਨ ਚੱਲਣ ਤੇ ਦਿਖਾਇਆ।
ਹੂੰ
ਇਹ ਤਾਂ ਤੁਹਾਡਾ ਵੀ ਧੰਨਵਾਦ ਹੈ ਔਰ ਜਿਨ੍ਹਾਂ ਨੇ ਪੇਸ਼ ਕੀਤਾ ਉਹਦਾ ਵੀ ਧੰਨਵਾਦ ਹੈ ਕਿ ਪੀਓ ਹੋਣ ਦੇ ਬਾਵਜੂਦ ਜਿਹੜਾ ਅੱਜ ਇਹਨੂੰ ਚੈਨਲ ਤੇ ਦਿਖਾਇਆ ਜਾਂਦਾ।
ਹੂੰ
ਇਸ ਕਰਕੇ ਮੈਨੂੰ ਦੱਸੋ ਵੀ ਇਹ ਇਹ ਇਹਨੂੰ ਜਿਹੜੀ ਹੈਗੀ ਇਹਦੀ ਕਿਹਨੂੰ ਪਛਾਣ ਸੀ ਵੀ ਕਿਹੜਾ ਇਹਨੂੰ ਬੰਦਾ ਵੀ ਜਾਣਦਾ ਸੀ ਜਾਂ ਕਿੱਡਾ ਕੁ ਉਹਨੇ ਦੇਸ਼ ਵਾਸਤੇ ਕੋਈ ਕੌਮ ਵਾਸਤੇ ਜਾਂ ਕੋਈ ਬੜਾ ਵੱਡਾ ਮਾਰਕਾ ਮਾਰਿਆ ਸੀ ਵੀ ਜਿਹੜਾ ਇਹਦੀ ਕੋਈ ਵੱਖਰੀ ਪਹਿਚਾਣ ਸੀ।
ਨਹੀਂ, ਪਰ ਉਹ ਜਿਹੜੀਆਂ ਚੀਜ਼ਾਂ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨੂੰ ਡੈਮੇਜ ਕਰਕੇ ਡੈਮੇਜ ਕਰਨ ਵਾਸਤੇ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਜਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਸ 'ਚ ਖਾਨਾ ਜੰਗੀ ਚੱਲ ਰਹੀ ਹੈ, ਇਹਨੂੰ ਹੋਰ ਵਧਾ ਦਿੱਤੀ ਜਾਵੇ, ਬਾਕੀਆਂ ਨੂੰ ਮੌਕਾ ਵੀ ਮਿਲ ਜਾਵੇ, ਇਸ ਕਰਕੇ ਇਹ ਚੀਜ਼ ਹੋ ਰਹੀ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਕਲੇਰ ਦੇ ਵੱਲੋਂ ਕਹੀਆਂ ਗਈਆਂ ਨੇ, ਕਿਉਂਕਿ ਤੁਹਾਡਾ ਜ਼ਿਕਰ ਕੀਤਾ, ਸੁਖਬੀਰ ਸਿੰਘ ਬਾਦਲ ਹੋਣਾ ਦਾ ਜ਼ਿਕਰ ਕੀਤਾ ਕਿ ਜੈਪੁਰ ਵੀ ਆ ਕੇ।
ਮੇਰਾ ਮੇਰਾ ਖਿਆਲ ਉਹਨੇ ਤਾਂ ਘੱਟ ਵਾਰੀ ਕੀਤਾ, ਪੱਚੀ ਤੀਹ ਵਾਰੀ ਤਾਂ ਤੁਸੀਂ ਕਰ ਦਿੱਤਾ।
ਨਹੀਂ, ਚਲੋ ਜਿਹੜੀਆਂ ਚੀਜ਼ਾਂ ਆਈਆਂ ਨੇ ਚੀਮਾ ਸਾਹਿਬ।
ਨਹੀਂ, ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਅਸੀਂ ਕਿਉਂ ਚੀਜ਼ਾਂ ਇਹ ਸਮਾਜ 'ਚ ਕਿੰਨਾ ਕੁਝ ਹੋ ਰਿਹਾ। ਅੱਜ ਸੱਤ ਸੌ ਕਰੋੜ ਦਾ ਸਰਕਾਰ ਨੇ ਹੋਰ ਕਰਜ਼ਾ ਲੈ ਲਿਆ, ਕਿੱਡਾ ਵੱਡਾ ਇਸ਼ੂ ਹੈ ਕਿ ਸਾਢੇ ਤਿੰਨ ਲੱਖ ਕਰੋੜ ਦਾ ਅੱਗੇ ਕਰਜ਼ਾ ਪੰਜਾਬ ਸਿਰ ਹੋ ਗਿਆ। ਪੰਜਾਬ ਜਾ ਕਿਹੜੇ ਪਾਸੇ ਗਿਆ? ਆ ਸਵੇਰ ਦੀ ਦੇਖ ਲਓ, ਤੁਹਾਡੇ ਚੈਨਲ ਚਲਾ ਰਹੇ ਆ ਕਿ ਸਿਵਾਏ ਜਿਹੜੀ ਹੈ ਕ੍ਰਾਈਮ ਤੋਂ ਕੋਈ ਹੋਰ ਖਬਰ ਦੂਜੀ ਉਹਦੇ ਤੇ ਨਜ਼ਰ ਆਉਂਦੀ ਹੋਵੇ। ਔਰ ਕਰਜ਼ਾ ਸੂਬੇ ਦੀ ਸਰਕਾਰ ਕਾਹਦੇ ਵਾਸਤੇ ਲੈ ਰਹੀ ਹੈ ਕਿ ਜਿਹੜਾ ਹਿੱਸਾ ਪਾਉਣਾ, ਜਿਹੜੀ ਕੋਈ ਡਿਵੈਲਪਮੈਂਟ ਦੀ ਸਕੀਮ ਕੇਂਦਰ ਦੀ ਦੂਜੇ ਦੀ ਹੈ, ਉਹਦਾ ਹਿੱਸਾ ਪਾਉਣ ਵਾਸਤੇ ਤੇ ਗਿਆਰਾਂ ਸਾਲ ਵਾਸਤੇ ਨਵਾਂ ਸੱਤ ਸੌ ਕਰੋੜ ਦਾ ਕਰਜ਼ਾ ਲੈ ਰਹੀ। ਜਿਹੜਾ ਸਾਡਾ ਪੰਜਾਬ ਦਾ ਸੱਤਿਆਨਾਸ਼ ਹੋ ਗਿਆ, ਇਹਨਾਂ ਲੋਕਾਂ ਨੂੰ ਫਾਇਦਾ ਹੀ ਇਸੇ ਗੱਲ ਤੇ ਹੈ ਜਿੱਥੇ ਮੈਂ ਤੁਹਾਨੂੰ ਮੀਡੀਆ ਨੂੰ ਬੇਨਤੀ ਕਰਦਾ ਕਿ ਪਹਿਰਾ ਦੇਣਾ ਚਾਹੀਦਾ ਕਿ ਪੰਜਾਬ ਤਾਂ ਇਸ ਵੇਲੇ ਮਰ ਚੱਲਿਆ, ਕੋਈ ਲਾਅ ਐਂਡ ਆਰਡਰ ਨਹੀਂ ਪੰਜਾਬ ਦੀ, ਕੋਈ ਡਿਵੈਲਪਮੈਂਟ ਨਹੀਂ ਪੰਜਾਬ ਦੀ, ਕੋਈ ਐਜੂਕੇਸ਼ਨ ਨਹੀਂ ਪੰਜਾਬ ਦੀ, ਕੋਈ ਹੈਲਥ ਨਹੀਂ ਪੰਜਾਬ ਦੀ। ਔਰ ਇਹਨਾਂ ਲੋਕਾਂ ਦਾ ਫਾਇਦਾ ਹੀ ਇਸੇ ਗੱਲ 'ਚ ਹੈ ਕਿ ਇਹਨਾਂ ਚੀਜ਼ਾਂ ਤੇ ਲੋਕਾਂ ਦਾ ਧਿਆਨ ਨਾ ਜਾਵੇ।
ਮਹਿੰਗਾਈ ਵਧੀ ਜਾਵੇ, ਲੋਕਾਂ ਦਾ ਧਿਆਨ ਨਾ ਜਾਵੇ, ਤੇ ਸ਼ਰਾਰਤਾਂ ਜਿਹੜੀਆਂ ਸਰਕਾਰ ਨੂੰ ਸੂਟ ਕਰਦੀਆਂ। ਸਰਕਾਰ ਇੱਕ ਜਿਹੜਾ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਨੂੰ ਲੈ ਕੇ ਕਿਸੇ ਦੇ ਉੱਤੇ ਜਿਹੜਾ ਚਿੱਕੜ ਸੁੱਟ ਦੇਵੇ ਤੇ ਸਾਰਾ ਸਾਡੇ ਪੰਜਾਬ ਦਾ ਮੀਡੀਆ, ਸਾਡੇ ਸਾਰੀਆਂ ਸਰਕਾਰਾਂ ਉੱਤੇ ਰਾਜਨੀਤੀ ਕਰੀ ਜਾਣ ਤੇ ਲੋਕ ਕਿੱਥੇ ਜਾਣਗੇ? ਅੱਜ ਪੰਜਾਬ ਦੇ ਵਿੱਚ ਜਿਹੜੀ ਹੈ ਇੰਡਸਟਰੀ ਇੱਥੋਂ ਭੱਜ ਚੱਲੀ, ਵਪਾਰ ਇੱਥੋਂ ਭੱਜ ਚੱਲਿਆ, ਲੋਕੀ ਫਿਰੌਤੀਆਂ ਦੇ ਦੇ ਕੇ ਪੰਜਾਬ ਦੇ ਵਿੱਚ ਤੇ ਦਿਨ ਕੱਟ ਰਹੇ, ਬੱਚੇ ਜਿਹੜੇ ਆ ਸੂਬਾ ਛੱਡ ਕੇ ਭੱਜ ਰਹੇ ਆ, ਤੇ ਪੰਜਾਬ ਕਿਹੜੇ ਪਾਸੇ ਜਾਏਗਾ? ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਰਾਜਨੀਤੀ ਜਿੰਨੀ ਮਰਜ਼ੀ ਕਰੋ, ਪਰ ਘੱਟੋ ਘੱਟ ਕੋਈ ਕਦੀ ਪੰਜਾਬ ਦੀ ਵੀ ਸਾਨੂੰ ਰਲ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਕਿ ਸਾਡਾ ਬਣੂਗਾ ਕੀ,
ਹੂੰ ਚੀਮਾ ਸਾਹਿਬ,
ਲੋਕੀ ਰੋਟੀ ਕਿੱਥੋਂ ਖਾਣਗੇ, ਬੱਚੇ ਨਸ਼ੇ ਇੰਨੇ ਵੱਧ ਗਏ ਆ, ਇਹਦਾ ਕੀ ਹਾਲ ਹੋਊਗਾ, ਕ੍ਰਾਈਮ ਇੰਨਾ ਵੱਧ ਗਿਆ, ਕਿੱਥੇ ਜਾਊਗੀ ਸਟੇਟ? ਕੀ ਦੁਬਾਰਾ ਅਸੀਂ ਇਹੋ ਜਿਹੇ ਹਾਲਾਤ ਪੈਦਾ ਕਰਕੇ ਤੇ ਸੂਬੇ ਨੂੰ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ ਜਿਹਦੇ ਤੋਂ ਬੜੀ ਮੁਸ਼ਕਲ ਦੇ ਨਾਲ ਸੂਬਾ ਬਾਹਰ ਨਿਕਲਿਆ ਸੀ, ਔਰ ਕਿੰਨੇ ਹਜ਼ਾਰ ਲੋਕ ਉਸ ਜਿਹੜੀ ਉਹਦੀ ਸਜ਼ਾ ਭੁਗਤੀ, ਕਿੰਨੀਆਂ ਵੱਡਮੁੱਲੀਆਂ ਜਾਨਾਂ ਗਈਆਂ। ਅੱਜ ਫੇਰ ਇਹਨਾਂ ਲੋਕਾਂ ਦੀ ਗੰਦੀ ਰਾਜਨੀਤੀ ਕਰਕੇ ਫੇਰ ਅਸੀਂ ਪੰਜਾਬ ਨੂੰ ਉਸ ਪਾਸੇ ਧੱਕਣ ਦੀ ਕੋਸ਼ਿਸ਼ ਕਰ ਰਹੇ। ਇਹਦੇ ਵਾਸਤੇ ਸਾਰਿਆਂ ਨੂੰ ਆਪੋ ਆਪਣੀ ਥੋੜ੍ਹਾ ਜਿਹਾ ਜ਼ਿੰਮੇਵਾਰੀ ਦੇ ਨਾਲ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਕਿ ਸਾਰਿਆਂ ਨੂੰ ਉਹ ਵੀ ਸੋਚਣਾ ਚਾਹੀਦਾ ਕਿ ਸਾਡਾ ਪੰਜਾਬ ਦਾ ਏਜੰਡਾ ਕਿੱਥੇ ਗਿਆ। ਕਿ ਸਾਡੀ ਪੰਜ ਮਹੀਨੇ ਹੋ ਗਏ ਮੈਂ ਪੜ੍ਹ ਰਿਹਾ ਸੀ ਕਿ ਕੈਬਨਿਟ ਦੀ ਮੀਟਿੰਗ ਨਹੀਂ ਹੋਈ ਕੋਈ, ਤੇ ਪੰਜਾਬ ਕਿੱਥੇ ਜਾ ਰਿਹਾ? ਇਹ ਜਿਹੜੀਆਂ ਸਾਜ਼ਿਸ਼ੀ ਮੀਟਿੰਗਾਂ ਨਾਲ ਇਕੱਲਾ ਪੰਜਾਬ ਨਹੀਂ ਅੱਗੇ ਵਧਣਾ, ਕੁਝ ਪੰਜਾਬ ਦੇ ਭਲੇ ਵਾਸਤੇ ਵੀ ਜਿਹੜੀ ਹੈ ਇਹਨਾਂ ਤੇ ਕੁਐਸਚਨ ਪੁੱਛਣੇ ਚਾਹੀਦੇ ਆ ਜਿਹੜੇ ਰਾਜਗੱਦੀਆਂ ਤੇ ਬੈਠੇ ਆ।
ਚਲੋ ਇਹ ਇਹਨਾਂ ਚੀਜ਼ਾਂ ਤੇ ਵੀ ਸਰ ਜ਼ਿਕਰ ਕਰਾਂਗੇ। ਮਤਲਬ ਬੇਸਿਕਲੀ ਕਿ ਜਿਹੜੇ ਸਵਾਲ ਉੱਠ ਰਹੇ ਨੇ ਜਿਹੜੀਆਂ ਚੀਜ਼ਾਂ ਨੂੰ ਲੈ ਕੇ, ਉਹ ਤਾਂ ਕਿ ਕਲੈਰੀਫਿਕੇਸ਼ਨ ਇੱਕ ਹੋ ਜਾਵੇ, ਕਿਉਂਕਿ ਜਿਹੜੀਆਂ ਇੱਕ ਪਾਸਾ ਆਇਆ, ਤੁਹਾਡਾ ਵੀ ਪੱਖ ਤਾਂ ਆਉਣਾ ਹੀ ਚਾਹੀਦਾ ਸੀ ਸਰ।
ਨਹੀਂ, ਤੁਸੀਂ ਉਹ ਉਹ ਤੁਸੀਂ ਤੁਸੀਂ ਉਹ ਲਾਈਨ ਦੁਬਾਰਾ ਰਿਪੀਟ ਕਰ ਲਓ, ਮੇਰੇ ਖਿਆਲ ਭੁੱਲ ਗਏ ਹੋਣੇ ਮੇਰੇ ਮੇਰੇ ਬੋਲਦੇ ਬੋਲਦੇ, ਜੇ ਤੁਸੀਂ ਦੁਬਾਰਾ ਕਹਿਣੀ ਚਾਹੋ ਤਾਂ।
ਨਹੀਂ, ਮੈਂ ਇਹ ਕਹਿ ਰਿਹਾ ਸੀਗਾ ਚੀਮਾ ਸਾਹਿਬ, ਜਿਹੜੀਆਂ ਚੀਜ਼ਾਂ ਦਾ ਉਹਨੇ ਜ਼ਿਕਰ ਕੀਤਾ, ਮੈਂ ਯਾਦ ਤਾਂ ਤੁਹਾਨੂੰ, ਤੁਸੀਂ ਬਹੁਤ ਸੁਲਝੇ ਹੋਏ ਹੋ ਔਰ ਛੋਟੇ ਸੀਨੀਅਰ ਲੀਡਰ ਹੋ ਤੁਸੀਂ।
ਮੈਂ ਦੱਸੋ ਐਡੇ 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 ਘਟੀਆ ਬੰਦੇ ਦੇ ਐਡੇ ਘਟੀਆ ਬੰਦੇ ਦੇ ਬਿਆਨ ਤੇ ਨਾ ਜਿੰਨਾ ਕੁ ਮੈਂ ਰਿਐਕਟ ਕਰ ਦਿੱਤਾ ਮੇਰੇ ਖਿਆਲ ਕਾਫੀ ਹੈ, ਬਾਕੀ ਉਹਦੀ ਐਨਾਲਿਸਿਸ ਤੁਸੀਂ ਕਰਨੀ ਹੈ ਜਿਵੇਂ ਮਰਜ਼ੀ ਕਰ ਲਓ।
ਹੂੰ ਹੂੰ ਤੁਸੀਂ ਜਿਹੜੀਆਂ ਚੀਜ਼ਾਂ ਕਹੀਆਂ ਨੇ।
ਪਰ ਇਹੋ ਜਿਹੇ ਜਿਹੜੇ ਨੀਚ ਬੰਦੇ ਆ ਨਾ, ਨੀਚ ਬੰਦੇ ਜਿਹੜੇ ਹੈਗੇ ਮੈਂ ਕਹਿੰਦਾ ਜਿਨ੍ਹਾਂ ਦੇ ਲੋਕੀ ਲੱਭਦੇ ਫਿਰਦੇ ਆ ਵੀ ਇਹ ਕਿਹੜੇ ਬੰਦੇ ਸੀਗੇ, ਇਹਨਾਂ ਨੂੰ ਘੱਟੋ ਘੱਟ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਇੰਨੀ ਅਹਿਮੀਅਤ ਨਹੀਂ ਦੇਣੀ ਚਾਹੀਦੀ, ਕਿਉਂਕਿ ਕੱਲ੍ਹ ਨੂੰ ਤੁਹਾਡੇ ਤੇ ਕੋਈ ਤੁਰੇ ਜਾਂਦੇ ਕੋਈ ਇੱਦਾਂ ਦਾ ਪੁਲਿਸ ਵਾਲਾ ਖੜਾ ਕਰਕੇ ਐਲੀਗੇਸ਼ਨ ਲਵਾ ਦੇਗਾ।
ਹੂੰ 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 ਜੀ ਹੂੰ ਹੂੰ ਹੂੰ
ਆ ਪਿੱਛੇ ਕਿੰਨੇ ਤੁਹਾਡੇ ਚੈਨਲ ਬੰਦ ਕੀਤੇ ਸੀ, ਆ ਕਿੰਨੇ ਤੁਹਾਡੇ ਯੂਟਿਊਬ ਦੇ ਚੈਨਲ ਬੰਦ ਕੀਤੇ ਸੀ, ਜਿਹੜੀਆਂ ਲੜਕੀਆਂ ਤੱਕ ਜਰਨਲਿਸਟ ਹੈ ਉਹਨਾਂ ਦੇ ਘਰਾਂ ਤੇ ਰੇਡ ਕੀਤੇ ਸੀ, ਤੇ ਉਦੋਂ ਤੁਸੀਂ ਮਹਿਸੂਸ ਕਰਦੇ ਸੀ ਵੀ ਇਹ ਚੀਜ਼ਾਂ ਗਲਤ ਹੈ, ਵੀ ਸਾਡੇ ਤੇ ਗਲਤ ਦੋਸ਼ ਲਾਏ ਜਾਂਦੇ, ਤੇ ਰਾਜਨੀਤਿਕ ਬੰਦਿਆਂ ਤੇ ਵੀ ਬੜੇ ਗਲਤ ਦੋਸ਼ ਲਾਏ ਜਾਂਦੇ।
ਹੂੰ ਬਿਲਕੁਲ।
ਇਸ ਕਰਕੇ ਉਹਨਾਂ ਦਾ ਵੀ ਸੋਚਿਆ ਕਰੋ ਕਿ ਜੇ ਕੋਈ ਗਲਤ ਦੋਸ਼ ਲਾ ਦੇਵੇ ਤੇ ਇਹ ਨਹੀਂ ਵੀ ਆਪਾਂ ਜੇ ਸਰਕਾਰ ਚਾਹੁੰਦੀ ਆ ਤੇ ਇਹਨੂੰ ਸਾਰਾ ਦਿਨ ਚਲਾਈ ਜਾਓ। ਬੰਦਾ ਕਹਿ ਕੌਣ ਰਿਹਾ?
ਨਹੀਂ ਨਹੀਂ ਚੀਮਾ ਸਾਹਿਬ, ਆਪਾਂ ਤਾਂ ਤੁਹਾਡੇ ਤੋਂ ਜਿਹੜੇ ਜਿਹੜੀਆਂ ਚੀਜ਼ਾਂ ਨੇ।
ਕੋਰਟ ਦੇ ਵਿੱਚ ਜੇ ਕਿਸੇ ਤੇ ਕਰੈਕਟਰ ਦੀ ਵੀ ਐਲੀਗੇਸ਼ਨ ਹੁੰਦੀ ਹੈ ਨਾ, ਤੇ ਪਹਿਲਾਂ ਇਹ ਸਾਬਤ ਕੀਤਾ ਜਾਂਦਾ ਕਿ ਬੰਦੇ ਦਾ ਪਾਸਟ ਕਰੈਕਟਰ ਕੀ ਹੈ, ਕਿ ਜਿਹੜਾ ਐਲੀਗੇਸ਼ਨ ਲਾ ਰਿਹਾ ਇਹ ਬੰਦੇ ਇਸ ਨੇਚਰ ਦਾ ਤਾਂ ਨਹੀਂ, ਜਾਂ ਜੇ ਕੋਈ ਹੋਰ ਲਾ ਰਿਹਾ ਹੋਵੇ ਤਾਂ ਤਾਂ ਵੀ ਪਹਿਲਾਂ ਇਹ ਦੇਖਿਆ ਜਾਂਦਾ ਕਿ ਇਹਦੀ ਕ੍ਰੈਡੀਬਿਲਿਟੀ ਕੀ ਹੈ ਜਿਹੜਾ ਬੰਦਾ ਐਲੀਗੇਸ਼ਨ ਲਾ ਰਿਹਾ।
ਹੂੰ ਹੂੰ ਨਹੀਂ, ਫਿਰ ਕ੍ਰੈਡੀਬਿਲਟੀ ਜਿਹੜੇ ਬੰਦੇ
ਅੱਜ ਅੱਜ ਕ੍ਰੈਡੀਬਿਲਿਟੀ ਹੈ ਕਿ ਇਹ ਸਾਡੇ ਹੀਰੋ ਹੋ ਗਏ, ਜਿਹੜੇ ਜਿਹੜੇ ਦਰਬਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਆ ਅੰਗ ਪਾੜ ਕੇ ਗਲੀਆਂ 'ਚ ਖਿਲਾਰਨ ਵਾਲੇ, ਇਹ ਸਾਡੇ ਹੀਰੋ ਹੋ ਗਏ।
ਜਿਹੜੇ ਨਾਲ ਦੇ ਸਾਥੀ ਸੀਗੇ ਛੱਡ ਕੇ ਗਏ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਫਿਰ ਇਹਦੇ ਬਾਰੇ।
ਤੇ ਦੂਜੇ ਜਿਹੜੇ ਬੰਦੇ ਹੈਗੇ ਜਿਹੜੇ ਚੌਵੀ ਘੰਟੇ ਸਮਾਜ 'ਚ ਵਿਚਰਦੇ ਆ, ਉਹ ਸਾਰੇ ਦੋਸ਼ੀ ਹੋ ਗਏ।
ਚੀਮਾ ਸਾਹਿਬ, ਇਹਦੇ ਤੇ ਮੇਰਾ ਇੱਕ ਸਵਾਲ ਇਹ ਹੈ, ਬੇਸਿਕਲੀ ਜਿਹੜੀ ਟਾਈਮਿੰਗ ਦੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਕਿ ਫਿਰ ਤੁਹਾਨੂੰ ਇਹ ਲੱਗਦਾ ਕਿ ਹੋਰ ਡੈਮੇਜ ਅਕਾਲੀ ਦਲ ਦੇ ਵਿੱਚ ਵਧਾ ਦਿੱਤਾ ਜਾਵੇ, ਹੋਰ ਪਾੜਾ ਵਧਾ ਦਿੱਤਾ ਜਾਵੇ, ਔਰ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਕਿ ਰਿਵਾਈਵਲ ਨੂੰ ਲੈ ਕੇ ਲਗਾਤਾਰ ਤੁਸੀਂ ਵੀ ਕੋਸ਼ਿਸ਼ ਕਰ ਰਹੇ ਹੋ, ਸੁਖਬੀਰ ਸਿੰਘ ਬਾਦਲ ਹੁਣੀ ਵੀ ਲਗਾਤਾਰ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਵੀ ਕੱਢੀ, ਤੁਹਾਨੂੰ ਕੀ ਇਹਦੇ ਪਿੱਛੇ ਵੀ ਲੱਗਦਾ ਕਿ ਹੋਰ ਲੋਕਾਂ ਦੇ ਵਿੱਚ ਇਹ ਮੈਸੇਜ ਆਵੇ ਕਿ ਨਹੀਂ, ਅਕਾਲੀ ਦਲ ਦੇ ਲੀਡਰ ਤਾਂ ਦੋਸ਼ੀ ਨੇ ਇਸ ਚੀਜ਼ ਦੇ?
ਦੇਖੋ, ਅੱਜ ਦੀ ਕੋਈ ਸਾਜ਼ਿਸ਼ ਨਹੀਂ ਹੈ, ਬੜੀਆਂ ਪੁਰਾਣੀਆਂ ਸਾਜ਼ਿਸ਼ਾਂ ਸਿੱਖ ਲੀਡਰਸ਼ਿਪ ਦੇ ਖਿਲਾਫ ਚੱਲਦੀਆਂ ਰਹਿੰਦੀਆਂ।
ਹੂੰ ਹੂੰ
ਉਸੇ ਦੇ ਹਿੱਸਾ ਨਾ ਇਹ ਪਹਿਲਾਂ ਕਦੀ ਬੰਦ ਹੋਣੀਆਂ, ਨਾ ਹਾਲੇ ਅੱਗੋਂ ਬੰਦ ਹੋਣੀਆਂ।
ਹੂੰ
ਸਿੱਖਾਂ ਦੀ ਧਾਰਮਿਕ ਲੀਡਰਸ਼ਿਪ ਨੂੰ ਖਤਮ ਕਰਨ ਵਾਸਤੇ ਵੀ ਇਹ ਤਖਤਾਂ ਦੇ ਉੱਤੇ ਵੀ ਅਟੈਕ ਹੁੰਦੇ ਆ।
ਹੂੰ ਹੂੰ
ਇਹਦੇ ਇੱਕ ਮਕਸਦ ਨਹੀਂ ਹੁੰਦਾ ਇਕੱਲਾ ਲੀਡਰਸ਼ਿਪ ਤੇ, ਇਹ ਤਖਤਾਂ ਦੇ ਉੱਤੇ ਵੀ ਵੱਡੇ ਸਵਾਲ ਖੜ੍ਹੇ ਕੀਤੇ ਜਾਂਦੇ ਆ।
ਹੂੰ
ਉਹਨਾਂ ਦੇ ਵੀ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਡੈਮੇਜ ਕਰਨ ਵਾਸਤੇ ਬੜੀਆਂ ਡੀਪ ਰੂਟਡ ਕਨਸਪੀਰੇਸੀ ਚੱਲਦੀਆਂ।
ਹੂੰ
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਬਾਹ ਕਰਨ ਵਾਸਤੇ ਜਿਹੜਾ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਬਣਿਆ, ਉਹਨੂੰ ਖਤਮ ਕਰਨ ਦੀਆਂ ਵੀ ਵੱਡੀਆਂ ਸਾਜ਼ਿਸ਼ਾਂ ਦਾ ਹਿੱਸਾ ਨੇ। ਔਰ ਇਹ ਅਕਾਲੀ ਦਲ ਦੀ ਜਿਹੜੀ ਰਾਜਨੀਤਿਕ ਲੀਡਰਸ਼ਿਪ ਹੈ, ਉਹਨੂੰ ਵੀ ਖਤਮ ਕਰਨ ਵਾਸਤੇ ਸਮੇਂ-ਸਮੇਂ ਤੇ ਚੱਲਦੀਆਂ ਰਹੀਆਂ। ਇਸ ਕਰਕੇ ਜਿਹੜੀਆਂ ਪਹਿਲਾਂ ਵੀ ਬਥੇਰੇ ਜ਼ੋਰ ਲੱਗਦੇ ਰਹੇ ਤੇ ਕੋਈ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਤਾਂ ਆਪਣਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਕੀਤਾ, ਬੜੀ ਚੜ੍ਹਦੀ ਕਲਾ ਦੇ ਵਿੱਚ ਕੀਤਾ। ਅੱਗੋਂ ਵੀ ਇਹਨਾਂ ਚੀਜ਼ਾਂ ਨੂੰ ਫੇਸ ਕਰਾਂਗੇ, ਕੋਈ ਗੱਲ ਨਹੀਂ। ਜਿਹੜੀਆਂ ਸਾਜ਼ਿਸ਼ਾਂ ਰਚਣ ਵਾਲਿਆਂ ਨੇ ਆਪਣੀਆਂ ਸਾਜ਼ਿਸ਼ਾਂ ਰਚਣੀਆਂ, ਅਸੀਂ ਆਪਣਾ ਕੰਮ ਕਰਨਾ। ਗੁਰੂ ਮਹਾਰਾਜ ਬੈਠਾ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਸ ਕਰਕੇ ਇਹ ਕੂੜ ਕੂੜ ਹੀ ਹੁੰਦਾ, ਬਥੇਰਾ ਚੱਲਦਾ ਰਿਹਾ, ਹਮੇਸ਼ਾ ਹੀ ਚੱਲਦਾ ਰਿਹਾ। ਇਸ ਕਰਕੇ ਕੋਈ ਨਵੀਂ ਗੱਲ ਨਹੀਂ।
ਜਿਵੇਂ ਬਾਗੀ ਧੜਾ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਚੱਲ ਰਿਹਾ, ਜਾਂ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਸਿਰ ਜੋੜ ਕੇ ਬੈਠ ਜਾਓਗੇ, ਜਾਂ ਫਿਰ ਹੁਣ ਤਕਰਾਰ ਚੀਮਾ ਜੀ ਇੰਨੀ ਵੱਧ ਚੁੱਕੀ ਹੈ, ਕਿਉਂਕਿ ਉਹ ਤਾਂ ਇਸ ਗੱਲ ਤੇ ਮੰਨ ਹੀ ਨਹੀਂ ਰਹੇ। ਢੀਂਡਸਾ ਸਾਹਿਬ ਉਹਨਾਂ ਨਾਲ ਗੱਲ ਹੋ ਰਹੀ ਸੀ, ਉਹ ਤਾਂ ਲਗਾਤਾਰ ਇੱਕੋ ਬਿਆਨ ਹੈ ਉਹਨਾਂ ਦਾ, ਉਹ ਇੱਕੋ ਅੜੀ ਹੈ ਉਹਨਾਂ ਦੀ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। ਜਦੋਂ ਢੀਂਡਸਾ ਹੁਣੀ ਵਾਪਸ ਆਏ ਸੀਗੇ, ਤੁਸੀਂ ਮੈਨੂੰ ਲੱਗਦਾ ਨਾਲ ਹੀ ਹੋਵੋਗੇ ਉਸ ਵੇਲੇ ਵੀ, ਕਿ ਉਦੋਂ ਗੱਲਬਾਤ ਹੋਈ ਸੀ, ਉਦੋਂ ਉਹਨਾਂ ਨੇ ਕੋਈ ਸ਼ਰਤ ਰੱਖੀ ਸੀ ਕਿ ਸਾਨੂੰ ਆਹ ਕੁਛ ਚਾਹੀਦਾ, ਜਾਂ ਬਿਨਾਂ ਸ਼ਰਤ ਦੇ ਵਾਪਸੀ ਕੀਤੀ ਸੀ ਉਹਨਾਂ ਨੇ?
ਦੇਖੋ, ਜਦੋਂ ਢੀਂਡਸਾ ਸਾਹਿਬ ਵਾਪਸ ਆਏ ਸੀ ਤੇ ਮੈਂ ਵੀ ਓਨਾ ਕੋਈ ਸਮਾਂ ਉੱਥੇ ਗਿਆ ਸੀ ਜਿੰਨਾ ਕੋਈ ਸਮਾਂ ਤੁਸੀਂ ਗਏ ਸੀ।
ਹੂੰ
ਸਾਰੇ ਸਾਰੇ ਚੰਡੀਗੜ੍ਹ ਦੀ ਪ੍ਰੈਸ ਸੀ, ਉਹਦੇ ਵਿੱਚ ਹੀ ਸਾਹਮਣੇ ਖੁੱਲ੍ਹ ਕੇ ਗੱਲ ਹੋਈ ਸੀ।
ਹੂੰ ਹੂੰ ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੰਬੋਧਨ ਕੀਤਾ ਸੀ, ਸਰਦਾਰ ਸੁਖਬੀਰ ਸਿੰਘ ਢੀਂਡਸਾ ਸਾਹਿਬ ਨੇ ਖੁਦ।
ਜੀ ਜੀ ਹੂੰ
ਉਦੋਂ ਕੋਈ ਕੰਡੀਸ਼ਨ ਸੀਗੀ? ਉਦੋਂ ਤੇ ਤਾਰੀਫਾਂ ਹੋਈਆਂ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀਆਂ, ਔਰ ਇਹ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਪਾਰਟੀ ਨੂੰ ਤਗੜਾ ਕਰਨ ਵਾਸਤੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸ਼ਾਮਲ ਹੋਏ। ਇਸ ਕਰਕੇ ਉਹ ਚੀਜ਼ਾਂ ਰਿਕਾਰਡਡ ਨੇ, ਤੁਸੀਂ ਚਲਾ ਕੇ ਦੇਖ ਲਓ, ਤੁਹਾਡੇ ਕੋਲ ਤਾਂ ਸਾਰਾ ਰਿਕਾਰਡ।
ਹੂੰ ਹੂੰ ਨਹੀਂ, ਕੋਈ ਅੰਦਰ ਖਾਤੇ ਕੋਈ ਮੀਟਿੰਗ ਹੋਈ ਹੋਵੇ ਵੀ ਭਾਈ ਮੈਨੂੰ ਕੁਛ ਨਹੀਂ ਚਾਹੀਦਾ ਜਾਂ ਮੈਨੂੰ ਆਹ ਚੀਜ਼ਾਂ ਚਾਹੀਦੀਆਂ, ਜਾਂ ਸੰਗਰੂਰ ਵਾਲੀ ਕਹਿੰਦੇ ਟਿਕਟ ਸਾਨੂੰ ਨਹੀਂ ਦਿੱਤੀ ਗਈ ਇਸ ਕਰਕੇ ਨਾਰਾਜ਼ਗੀ ਹੋ ਗਈ ਉਹਨਾਂ ਦੀ ਕੋਈ ਟਿਕਟ ਨੂੰ ਲੈ ਕੇ ਵੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਣਾ ਦਾ ਬਿਆਨ ਆਇਆ ਸੀ ਕਿ ਮੇਰੀ ਕਮਿਟਮੈਂਟ ਤਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਦੀ ਹੋਈ ਹੋਈ ਸੀਗੀ ਉੱਥੇ ਝੁੰਦਾ ਸਾਹਿਬ ਨਾਲ।
ਨਹੀਂ, ਉਹ ਤਾਂ ਪ੍ਰਧਾਨ ਸਾਹਿਬ ਨੇ ਕਲੀਅਰ ਕਰ ਦਿੱਤਾ ਕਿ ਮੈਂ ਉਹਨਾਂ ਨੂੰ ਬੜਾ ਸਪਸ਼ਟ ਕਰ ਦਿੱਤਾ ਸੀ, ਕਿਉਂਕਿ ਸੰਗਰੂਰ ਦੇ ਵਿੱਚ ਜਿਹੜੇ ਪਾਰਟੀ ਦਾ ਸਾਥ ਦੇ ਰਹੇ ਆ ਸਾਡੇ ਆਗੂ, ਕਿ ਅਸੀਂ ਉਹਨਾਂ ਦੀ ਰਾਏ ਦੇ ਨਾਲ ਆਪਣਾ ਕੈਂਡੀਡੇਟ ਫਾਈਨਲ ਕੀਤਾ, ਤੇ ਉਹਨਾਂ ਨੇ ਢੀਂਡਸਾ ਸਾਹਿਬ ਨੇ ਕਿਹਾ ਸੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਲੜਨੀ ਨਹੀਂ।
ਹੂੰ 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 ਹੂੰ
ਇਹ ਗੱਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੀਟਿੰਗਾਂ ਦੇ ਵਿੱਚ ਵੀ ਸਾਰੇ ਜਿਹੜੇ ਸਾਡੇ ਹੋਈਆਂ ਉਹਦੇ 'ਚ ਵੀ ਜ਼ਿਕਰ ਕੀਤਾ ਸੀ ਵੀ ਮੈਂ ਬੜਾ ਸਪਸ਼ਟ ਸੀ, ਤੇ ਪਰ ਉਹਨਾਂ ਨੇ ਕਹਿੰਦੇ ਖੁੱਲ੍ਹ ਕੇ ਕਿਹਾ ਸੀ ਕਿ ਮੈਂ ਨਹੀਂ ਲੜਨੀ। ਉਹ ਸ਼ਮੂਲੀਅਤ ਤੋਂ ਬਾਅਦ ਸੈਕੰਡ ਥਾਟ ਸੀ, ਫਿਰ ਉਹ ਕੇ ਪਰਮਿੰਦਰ ਸਿੰਘ ਢੀਂਡਸਾ ਨੇ ਚਾਹਿਆ ਸੀ ਕਿ ਮੈਂ ਲੜਨੀ ਚਾਹੁੰਦਾ, ਉਹ ਸੈਕੰਡ ਥਾਟ ਸੀ ਉਹਨਾਂ ਦੀ। ਜਦੋਂ ਇਹ ਫੈਸਲੇ ਹੋਏ ਸੀ ਉਦੋਂ ਨਹੀਂ ਸੀ।
ਹੂੰ ਪਰ ਹੁਣ ਕਿਵੇਂ ਸੋਚਦੇ ਹੋ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ? ਕੋਈ ਗੱਲਬਾਤ ਚੱਲ ਹੋ ਸਕਦੀ ਹੈ? ਤੁਹਾਨੂੰ ਲੱਗਦਾ ਕਿ ਇਕੱਠੇ ਹੋ ਜਾਣਗੇ ਦੁਬਾਰਾ? ਕਿਉਂਕਿ ਬੜਾ ਲੰਬਾ ਸਮਾਂ ਤੁਸੀਂ ਇਕੱਠਿਆਂ ਕੰਮ ਕੀਤਾ, ਭਾਵੇਂ ਇਹਨਾਂ ਦੀ ਗੱਲ ਮਲੂਕਾ ਸਾਹਿਬ ਦੀ ਗੱਲ ਹੋਵੇ ਜਾਂ ਫਿਰ ਚੰਦੂ ਮਾਜਰਾ ਸਾਹਿਬ ਹੋਣ, ਬੀਬੀ ਜਗੀਰ ਕੌਰ ਹੋਣੀ ਹੋਣ ਜਾਂ ਬਾਕੀ ਦੇ ਹੋਰ ਜਿੰਨੇ ਵੀ ਲੋਕ, ਵਡਾਲਾ ਹੋਣਾ ਦਾ ਵੀ ਜ਼ਿਕਰ ਕਰੀਏ ਤਾਂ।
ਨਹੀਂ, ਦੇਖੋ ਗੱਲ ਇਹ ਹੈ ਤਾਂ ਹੁਣ ਸਮਾਂ ਦੱਸੇਗਾ।
ਹੂੰ
ਅਸੀਂ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਸੀ, ਅਸੀਂ ਆਪਣਾ ਜਿਹੜਾ ਨਮਰਤਾ ਦੇ ਨਾਲ ਜਵਾਬ ਆਪਣਾ ਲਿਖ ਕੇ ਦੇ ਦਿੱਤਾ।
ਹੂੰ
ਇਸ ਕਰਕੇ ਜੋ ਸਿੰਘ ਸਾਹਿਬਾਨ ਚਾਹੁਣਗੇ ਉਹ ਫੈਸਲਾ ਕਰਨਗੇ, ਅਸੀਂ ਸਵੀਕਾਰ ਕਰਾਂਗੇ। ਬਾਕੀ ਸਮੇਂ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ ਇਹ ਅੱਜ ਕਹਿਣਾ ਮੁਸ਼ਕਲ ਹੈ, ਕਿਉਂਕਿ ਅੱਜ ਹਾਲਾਤ ਵੱਖਰੇ ਆ, ਕੱਲ੍ਹ ਨੂੰ ਕੀ ਹਾਲਾਤ ਬਣਦੇ ਆ ਉਹ ਸਮਾਂ ਅਗਲਾ ਦੱਸੇਗਾ।
ਹੂੰ ਠੀਕ ਹੈ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ, thank you ਸੋ ਮਚ.
ਮਿਹਰਬਾਨੀ ਜੀ, ਮਿਹਰਬਾਨੀ।
ਤਾਂ ਡਾਕਟਰ daljitsingh cheema ਸਾਡੇ ਨਾਲ ਸੀ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਔਰ ਸੁਲਝੇ ਹੋਏ ਲੀਡਰਾਂ ਦੇ ਵਿੱਚ ਇਹਨਾਂ ਦੀ ਗਿਣਤੀ ਆਉਂਦੀ ਹੈ। ਇਹਨਾਂ ਨੇ ਤਮਾਮ ਚੀਜ਼ਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਮਾਮ ਜਿਹੜੇ ਪਿਛਲੇ ਦਿਨੀ ਸਵਾਲ ਖੜੇ ਕੀਤੇ ਗਏ, ਕਿਉਂਕਿ ਬੇਅਦਬੀ ਦਾ ਦਾ ਜੋ ਮੁਲਜ਼ਮ ਹੈ ਪ੍ਰਦੀਪ, ਉਸ ਦਾ ਬਿਆਨ ਆਇਆ, ਉਸ ਤੋਂ ਬਾਅਦ ਕਈ ਟੀਵੀ ਚੈਨਲਸ ਤੇ ਉਸਨੇ ਬਿਆਨ ਦਿੱਤੇ ਔਰ ਉਸਨੇ ਜਿਹੜੇ ਐਲੀਗੇਸ਼ਨ ਲਾਏ ਉਹਨਾਂ ਤੇ ਦਲਜੀਤ ਚੀਮਾ ਹੋਣਾ ਦਾ ਅਸੀਂ ਪੱਖ ਜਾਣਿਆ ਕਿ ਜਿਹੜੀਆਂ ਜਿਹੜੇ ਐਲੀਗੇਸ਼ਨ ਉਹਨੇ ਲਾਏ ਆ, ਇਹਨਾਂ ਨੇ ਕਿਹਾ ਕਿ ਉਹਦੇ ਵਿੱਚ ਕੋਈ ਦਮ ਨਹੀਂ ਹੈ ਔਰ ਏਜੰਸੀਆਂ ਔਰ ਵਿਰੋਧੀ ਤਾਕਤਾਂ ਦਾ ਪਲਾਂਟ ਕੀਤਾ ਹੋਇਆ ਬੰਦਾ ਜਿਹੜਾ ਇਸ ਮੌਕੇ ਤੇ ਬੋਲ ਰਿਹਾ ਹੈ। ਔਰ ਈਵਨ ਡਾਕਟਰ ਦਲਜੀਤ ਸਿੰਘ ਚੀਮਾ ਹੋਣਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਮੈਂ ਕਦੇ ਉਸ ਨੂੰ ਮਿਲਿਆ ਹੀ ਨਹੀਂ, ਕਦੇ ਮੁਲਾਕਾਤ ਹੀ ਨਹੀਂ ਹੋਈ। ਹਾਲਾਂਕਿ ਉਹਨੇ ਜ਼ਰੂਰ ਦਾਅਵਾ ਕੀਤਾ ਸੀ, ਪਰ ਚੀਮਾ ਹੋਣਾ ਨੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.